ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla, ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ dalla ਸਾਹਿਬ।
ਸੋ ਭਾਸਕਰ ਸਾਹਿਬ, ਜਿਵੇਂ ਜਿਵੇਂ ਤੁਸੀਂ ਖੁਲਾਸੇ ਕਰਦੇ ਹੋ, ਲਗਭਗ ਉਸੇ ਤਰ੍ਹਾਂ ਦੀਆਂ ਸਥਿਤੀਆਂ ਬਣਦੀਆਂ ਨੇ। congress ਲੁੱਟੀ ਜਾ ਰਹੀਆਂ ਨੇ ਵਿਰੋਧੀ ਪਾਰਟੀਆਂ ਤੇ congress ਟੁੱਟੀ ਜਾ ਰਹੀ ਹੈ। ਰਵਨੀਤ ਬਿੱਟੂ ਦੇ ਜਾਣ ਤੋਂ ਬਾਅਦ ਤਿੰਨ ਵੱਡੇ ਚਿਹਰੇ ਹੋਰ ਤਿਆਰ ਨੇ, ਭਾਰਤੀ ਜਨਤਾ ਪਾਰਟੀ ਵਾਲੇ ਬੜੇ ਕੌਨਫੀਡੈਂਟ ਨੇ। ਚਿਹਰਿਆਂ ਦੀ ਗਿਣਤੀ ਛੇ ਵੀ ਹੈ ਔਰ ਚਿਹਰਿਆਂ ਦੀ ਗਿਣਤੀ ਲੁਧਿਆਣੇ ਦੇ ਵਿੱਚ ਵੱਧ ਸਕਦੀ ਹੈ। ਹੁਣ ਲੁਧਿਆਣੇ ਤੋਂ ਖਬਰਾਂ ਇਹ ਨੇ, ਭਾਸਕਰ ਸਾਹਿਬ ਤੁਸੀਂ ਜਰਾ ਵਿਸਥਾਰ ਉਹਨਾਂ ਨੂੰ ਦਿਓ, ਕਹਿੰਦੇ ਲੁਧਿਆਣੇ ਚੋਂ ਇੱਕ ਦੋ ਹੋਰ ਵੱਡੇ ਚਿਹਰੇ ਨੇ, ਉਹ ਤਾਂ ਆਪਣੇ ਤੌਰ ਤੇ ਕੋਸ਼ਿਸ਼ ਕਰ ਰਹੇ ਨੇ bjp 'ਚ ਜਾਣ ਦੀ। ਸਿਮਰਜੀਤ ਬੈਂਸ ਦੀ ਵੀ bjp ਨਾਲ ਗੱਲ ਚੱਲ ਰਹੀ ਹੈ, ਇਹ ਵੀ ਸੁਰਖੀਆਂ ਚਰਚਾ ਬਣ ਰਹੀ ਹੈ। ਪਰ ਰਵਨੀਤ ਬਿੱਟੂ ਕਹਿੰਦੇ ਪਹਿਲਾਂ ਬਾਜ਼ੀ ਮਾਰ ਗਿਆ। ਕਹਿੰਦੇ ਰਵਨੀਤ ਬਿੱਟੂ ਜਲਦੀ ਇਸ ਕਰਕੇ ਚਲਿਆ ਗਿਆ ਕਿਉਂਕਿ ਮੁਕਾਬਲਾ ਸੀ ਲੁਧਿਆਣੇ 'ਚ ਵੀ, ਸਾਰਿਆਂ ਨੂੰ ਇਹ ਹੋ ਗਿਆ ਵੀ ਜਿਹੜਾ ਪਹਿਲਾਂ ਜਾਊਗਾ ਉਹ ਟਿਕਟ ਦਾ ਦਾਅਵੇਦਾਰ ਬਣ ਜਾਊਗਾ। ਪਰ ਹੁਣ ਖਬਰਾਂ ਇਹ ਵੀ ਨੇ ਕਿ ਹਜੇ ਜਦ ਤੱਕ ਸੂਚੀ ਨਹੀਂ ਆਉਂਦੀ ਭਾਰਤੀ ਜਨਤਾ ਪਾਰਟੀ ਦੀ, ਕੋਈ ਵੀ ਲੀਡਰ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਣ ਵਾਲਾ ਇਹ ਪੱਕਾ ਨਾ ਸਮਝੇ ਕਿ ਉਹਦੀ ਟਿਕਟ ਪੱਕੀ ਹੈ। ਹੁਣ ਇਹ ਵੀ ਖਬਰਾਂ bjp ਦੇ ਕਈ ਲੀਡਰ ਨੇ ਜਿਹੜੇ ਕਹਿੰਦੇ ਸਾਡੀ ਤਾਂ ਪਾਰਟੀ ਦੀ ਪਾਲਿਸੀ ਹੈ। ਸੋ ਅੱਜ ਖਬਰਾਂ ਬਹੁਤ ਨੇ, ਰਾਣਾ ਗੁਰਜੀਤ ਦੀ ਵੀ ਗੱਲ ਹੋਣੀ, ਕੇਵਲ ਢਿੱਲੋਂ ਉਹਨਾਂ ਦੀ ਵੀ ਗੱਲ ਕਰਨੀ ਬੜੀ ਅਹਿਮ ਹੈ, navjot sidhu ਦਾ ਜ਼ਿਕਰ ਵੀ ਚੱਲਣਾ ਹੈ ਤੇ ਕਈ ਸਿਟਿੰਗ ਐਮਪੀ congress ਦੇ ਹਜੇ ਡਾਵਾਂ ਡੋਲ ਨੇ। ਭਾਸਕਰ ਸਾਹਿਬ ਕਹਿੰਦੇ ਗੱਲਬਾਤ ਉਹਨਾਂ ਦੀ aap ਨਾਲ ਵੀ ਚੱਲ ਰਹੀ ਤੇ bjp ਨਾਲ ਵੀ ਚੱਲ ਰਹੀ ਹੈ, ਮੈਚੁਰ ਪਤਾ ਨਹੀਂ ਕਿੱਧਰ ਹੋਣੀ ਹੈ। ਸੋ ਬੜੀ ਅਜੀਬ ਜਿਹੀ ਸਥਿਤੀ ਹੋ ਗਈ ਇਸ ਵਾਰ। ਸੋ ਬੜੀ ਹੈਰਾਨੀ ਵਾਲੀ ਗੱਲ ਹੈ। ਮੈਨੂੰ ਇਹ ਲੱਗਦਾ ਕਿ ਜਿਸ ਤਰ੍ਹਾਂ ਨਾਲ ਪੋਲੀਟੀਕਲ ਪਾਰਟੀਆਂ ਕੈਂਡੀਡੇਟ ਲੱਭ ਰਹੀਆਂ ਨੇ, ਮੈਨੂੰ ਲੱਗਦਾ ਇਲੈਕਸ਼ਨ ਕਮਿਸ਼ਨ ਨੂੰ ਕੋਈ ਨਿਲਾਮੀ ਵਾਲਾ ਯੋਜਨਾ ਬਣਾ ਦੇਣੀ ਚਾਹੀਦੀ ਹੈ, ਜਿਵੇਂ ਆਈ ਪੀ ਐਲ ਦੀ ਨਿਲਾਮੀ ਹੁੰਦੀ ਹੈ ਵੀ ਜਿਹੜੀ ਪਾਰਟੀ ਨੂੰ ਜਿਹੜਾ ਬੰਦਾ ਚਾਹੀਦਾ, ਜਿਹੜਾ ਖਿਡਾਰੀ ਚਾਹੀਦਾ, ਟੀਮ ਲੈ ਜਾਂਦੀ ਹੈ ਪੈਸੇ ਦੇ ਕੇ। ਤੇ ਮੈਨੂੰ ਲੱਗਦਾ ਹੈ ਭਾਰਤ ਦੇ ਚੋਣ ਕਮਿਸ਼ਨ ਨੂੰ ਕੋਈ ਓਪਨ ਨਿਲਾਮੀ ਦੀ ਵਿਵਸਥਾ ਬਣਾ ਦੇਣੀ ਚਾਹੀਦੀ ਹੈ ਔਰ ਸਾਰੇ ਜਿਹੜੇ ਲੀਡਰ ਨੇ ਉਹ ਆਪਣਾ ਆਪਣਾ ਮੁੱਲ ਤੈਅ ਕਰ ਦੇਣ ਜਾਂ ਇਲੈਕਸ਼ਨ ਕਮਿਸ਼ਨ ਮੁੱਲ ਤੈਅ ਕਰ ਦੇ ਤੇ ਪੋਲੀਟੀਕਲ ਪਾਰਟੀਆਂ ਓਨੇ ਪੈਸੇ ਖਜ਼ਾਨੇ 'ਚ ਪਾ ਕੇ punjab ਦੇ ਉਹ ਕੈਂਡੀਡੇਟ ਨੂੰ ਲੈ ਜਾਣ, ਤਾਂ ਕਿ ਘੱਟੋ ਘੱਟ ਲੋਕਾਂ ਨੂੰ ਇਹ ਨਾ ਲੱਗੇ ਵੀ ਅਸੀਂ ਕੈਂਡੀਡੇਟ ਇਸ ਪਾਰਟੀ ਦਾ ਜਿਤਾਇਆ ਸੀ ਤੇ ਜਿੱਤਣ ਤੋਂ ਬਾਅਦ ਇਹ ਉਸ ਪਾਰਟੀ 'ਚ ਚਲੇ ਗਏ। ਸੋ ਇਸ ਤਰ੍ਹਾਂ ਦੀ ਵੀ ਲੋਕਾਂ ਦੇ ਵਿੱਚ ਡਿਬੇਟ ਹੋ ਰਹੀ ਹੈ। ਜੇ ਚੋਣ ਘੋਸ਼ਣਾ ਪੱਤਰ ਨੂੰ ਲੀਗਲ ਬਣਾਉਣ ਦੀ ਮੰਗ ਹੈ ਤਾਂ ਕੈਂਡੀਡੇਚਰ ਨੂੰ ਵੀ ਲੀਗਲ ਬਣਾਉਣ ਦੀ ਮੰਗ ਹੈ। ਸੋ ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ ਵੀ ਪਾਰਟੀ ਬਦਲਣ ਤੇ ਪੂਰਨ ਪ੍ਰਤੀਬੰਧ ਹੀ ਲੱਗੇ। ਚਲੋ ਆਪਾਂ ਇੱਕ ਇੱਕ ਕਰਕੇ ਸ਼ੁਰੂ ਕਰਦੇ ਹਾਂ ਗੱਲ। ਹੁਣ ਰਵਨੀਤ ਬਿੱਟੂ ਦੇ ਕਿਹੜੇ-ਕਿਹੜੇ ਸਾਥੀ ਨਾਲ ਜਾ ਸਕਦੇ ਨੇ, ਕਿਉਂਕਿ ਨਾਮਾਂ ਦਾ ਤਾਂ ਹਜੇ ਖੁਲਾਸਾ ਨਹੀਂ, ਪਰ ਕਹਿੰਦੇ ਜਿਹੜੇ ਐਮਐਲਏ ਦੇ ਦਾਅਵੇਦਾਰ ਨੇ ਸਤਾਈ ਵਾਲੇ, ਉਹ ਬਿੱਟੂ ਨਾਲ ਜਾ ਸਕਦੇ ਆ।
ਰਵਨੀਤ ਬਿੱਟੂ ਉਹਨਾਂ ਦੇ BJP ਜੁਆਇਨ ਕਰਨ ਤੋਂ ਬਾਅਦ ਜੇ ਅਸੀਂ ਲੁਧਿਆਣੇ ਤੋਂ ਹੀ ਸ਼ੁਰੂ ਕਰੀਏ ਤੇ ਲੁਧਿਆਣੇ ਦੇ ਵਿੱਚ ਜਿਹੜੇ ਵੱਡੇ ਕਹਿੰਦੇ ਕਹਾਉਂਦੇ ਲੀਡਰ ਨੇ, ਜਿਹੜੇ ਹਜੇ ਇਹ ਕਹਿ ਰਹੇ ਨੇ ਕਿ ਹੁਣ ਦੇਖਦੇ ਹਾਂ ਬਿੱਟੂ ਲੁਧਿਆਣੇ ਤੋਂ ਕਿੱਦਾਂ ਜਿੱਤਦਾ, ਉਹ ਔਰ ਜਿਹੜੇ ਲੋਕਾਂ ਨੂੰ ਪੁੱਛਿਆ ਜਾ ਰਿਹਾ ਸਵਾਲ ਕਿ ਵੀ ਕੀ ਤੁਸੀਂ ਵੀ ਜਾ ਰਹੇ ਹੋ, ਹਾਲਾਂਕਿ ਕੈਮਰੇ ਦੇ ਸਾਹਮਣੇ ਉਹ ਸਾਰੇ ਨਾ ਕਹਿ ਰਹੇ ਨੇ ਕਿ ਮਤਲਬ ਹੀ ਨਹੀਂ ਜੀ ਅਸੀਂ ਕੋਈ ਜਾ ਰਹੇ ਹਾਂ, ਪਰ ਉਹਨਾਂ ਦੇ ਜਾਣ ਦੀ ਸੰਭਾਵਨਾਵਾਂ ਪੂਰੀ ਬਣੀ ਹੋਈ ਹੈ। ਸਿਮਰਜੀਤ ਸਿੰਘ ਬੈਂਸ ਉਹਨਾਂ ਦਾ ਤੇ ਤੁਸੀਂ ਨਾਂ ਹੀ ਲੈ ਲਿਆ। ਜੇ ਆਪਾਂ ਐਮਪੀਜ਼ ਦੀ ਗੱਲ ਕਰੀਏ, ਸਿਟਿੰਗ ਐਮਪੀਜ਼ ਦੀ, ਤੇ ਇੱਕ ਹੋਰ ਸਿਟਿੰਗ ਐਮਪੀ ਕਦੀ ਵੀ ਕੰਧ ਤੋਂ ਛਾਲ ਮਾਰ ਕੇ ਉਹ BJP ਦੇ ਵਿੱਚ ਜਾ ਸਕਦਾ। ਔਰ ਜੇ ਮਾਲਵੇ ਵਾਲੀ ਸਾਈਡ ਜਾਈਏ ਤੇ ਉਹ ਧੁਰ ਬਠਿੰਡਾ, ਬਠਿੰਡੇ ਤੋਂ ਵੀ ਇੱਕ congress ਦਾ ਵੱਡਾ ਪ੍ਰੋਬੇਬਲ ਕੈਂਡੀਡੇਟ ਉਹ ਵੀ ਆਮ ਜਿਹੜੀ BJP ਦੇ ਵਿੱਚ ਜਾ ਸਕਦਾ ਹੈ। ਔਰ ਉਸ ਤੋਂ ਪਹਿਲੇ ਫਿਰੋਜ਼ਪੁਰ ਵਾਲੀ ਸਾਈਡ ਆਈਏ ਤੇ ਤੁਹਾਨੂੰ ਪਤਾ ਜਲਾਲਾਬਾਦ ਬੜਾ ਮਸ਼ਹੂਰ ਜਗ੍ਹਾ ਹੈ ਜਿੱਥੇ ਸੁਖਬੀਰ ਸਿੰਘ badal ਉਹਨਾਂ ਅਸੈਂਬਲੀ ਇਲੈਕਸ਼ਨ ਲੜਦੇ ਹੁੰਦੇ ਸੀਗੇ। ਉੱਥੋਂ ਵੀ ਇੱਕ congress ਦਾ ਵੱਡਾ ਲੀਡਰ ਔਰ ਬੜਾ ਅੱਜਕੱਲ ਫੇਸਬੁੱਕ ਦੇ ਉੱਤੇ ਜਾਂ ਫਿਰ ਉਹ ਰੀਲ ਦੇ ਉੱਤੇ ਉਹਦੀ ਫੋਟੋਆਂ ਆਉਂਦੀ ਹੈ, ਉਹ ਵੀ BJP ਜੁਆਇਨ ਕਰ ਸਕਦਾ ਹੈ। ਐਦਾਂ ਦੀ ਵੀ ਕਨਸੋ ਲੱਗੀ ਹੈ। ਹੁਣ ਆਪਾਂ ਮਾਝੇ ਚਲੀਏ। ਮਾਝੇ ਦੇ ਵਿੱਚ ਅੰਮ੍ਰਿਤਸਰ ਤੋਂ ਲੈ ਕੇ ਖਡੂਰ ਸਾਹਿਬ, ਖਡੂਰ ਸਾਹਿਬ ਤੋਂ ਲੈ ਕੇ ਅਨੰਦਪੁਰ ਸਾਹਿਬ, ਇਹ ਸਾਰੀ ਕਨਸਟੀਚੁਐਂਸੀਜ਼ ਚਰਚਾ ਦਾ ਵਿਸ਼ਾ ਬਣਿਆ ਹੋਇਆ। ਔਰ ਜਦ ਅਸੀਂ ਖਡੂਰ ਸਾਹਿਬ ਦੀ ਗੱਲ ਕਰਦੇ ਹਾਂ ਤੇ ਖਡੂਰ ਸਾਹਿਬ ਦੇ ਵਿੱਚ ਵੀ ਕਪੂਰਥਲਾ ਤੇ ਸੁਲਤਾਨਪੁਰ ਲੋਧੀ ਵੀ ਪੈਂਦਾ। ਉੱਥੇ ਵੀ ਇਹ ਗੱਲਾਂ ਚੱਲ ਰਹੀ ਹੈ ਕਿ ਬਈ ਕੁਝ ਪਿਓ ਪੁੱਤਰ ਦੀ ਜੋੜੀ ਉਹ ਵੀ ਭਾਜਪਾ ਦੇ ਵਿੱਚ ਜਾ ਸਕਦੀ ਹੈ। ਹੋ ਸਕਦਾ ਦੋਨੋਂ ਇਲੈਕਸ਼ਨ ਲੜਨ, ਇੱਕ ਅਨੰਦਪੁਰ ਸਾਹਿਬ ਤੋਂ ਤੇ ਇੱਕ ਖਡੂਰ ਸਾਹਿਬ ਤੋਂ। ਕਿੰਨੀ ਕੁ ਗੱਲਾਂ ਐ ਸਹੀ ਹੁੰਦੀ ਹੈ, ਕਿਉਂਕਿ ਕਈ ਵਾਰ ਇਹਨਾਂ ਸਾਰਿਆਂ ਦੀ ਗੱਲਾਂ ਦੂਜੀ ਪਾਰਟੀ ਦੇ ਵਿੱਚ ਵੀ ਚੱਲ ਰਹੀ ਹੁੰਦੀ ਹੈ, ਯਾਨੀ aam aadmi ਪਾਰਟੀ ਵੀ ਕੈਂਡੀਡੇਟਸ ਦੀ ਤਲਾਸ਼ ਵਿੱਚ ਹੈਗੀ ਹੈ, ਜੋ ਅਸੀਂ ਪਿਛਲੇ ਦਿਨਾਂ ਦੇ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਉਹਨਾਂ ਨੂੰ ਜਦ ਪਾਲਾ ਬਦਲਦੇ ਹੋਏ ਦੇਖਿਆ ਤੇ ਹੈਰਾਨੀ ਜ਼ਰੂਰ ਹੋਈ, ਪਰ ਅੱਜ ਜਿਹੜਾ ਉਹ modi ਨੂੰ ਸਭ ਤੋਂ ਵੱਡਾ ਡਰ kejariwal, ਉਹਦੀ ਡੀਪੀ ਸਭ ਤੋਂ ਪਹਿਲੇ ਡਾਕਟਰ ਚੱਬੇਵਾਲ ਉਹਨਾਂ ਨੇ ਆਪਣੀ ਚੇਂਜ ਕੀਤੀ ਹੈ, ਹਾਲਾਂਕਿ ਕਈ ਮੰਤਰੀਆਂ ਨੇ ਨਹੀਂ ਕੀਤੀ ਹੈ। ਯਾਨੀ ਉਹ ਇਲੈਕਸ਼ਨ ਦਾ ਸੀਜ਼ਨ ਚੇਂਜ ਹੋ ਗਿਆ। ਔਰ ਇਹ ਵੀ ਜਿੰਨੇ ਵੀ ਚੇਂਜ ਕਰਨ ਦੇ ਇੱਛੁਕ ਹੈਗੇ ਨੇ ਜਾਂ ਕੋਈ ਵੀ ਪਾਰਟੀ ਇੱਧਰ ਉੱਧਰ ਜਾਣ ਦੇ ਇੱਛੁਕ ਹੈਗੇ ਨੇ, ਉਹਨਾਂ ਦੇ ਵਾਸਤੇ ਜਿਸ ਤਰ੍ਹਾਂ ਏਅਰਪੋਰਟ ਦੇ ਵਿੱਚ ਤੁਸੀਂ ਜਾ ਰਹੇ ਹੁੰਦੇ ਹੋ ਜਹਾਜ਼ ਦੇ ਵਿੱਚ, ਤੇ ਇੱਕ ਲਾਸਟ ਲਾਸਟ ਕਾਲ ਆਉਂਦੀ ਹੈ ਕਿ ਵੀ ਇਹ ਲਾਸਟ ਕਾਲ ਹੈਗੀ ਹੈ surinder dalla ਉਹਨਾਂ ਵਾਸਤੇ ਕਿ ਵੀ ਕਿਰਪਾ ਕਰਕੇ ਫਲਾਈਟ 'ਚ ਚੜ੍ਹ ਜਾਣ, ਨਹੀਂ ਤੇ ਉਹ ਫਲਾਈਟ ਮਿਸ ਕਰ ਜਾਣਗੇ। ਤੇ ਇਸ ਕਰਕੇ dalla ਸਾਹਿਬ ਇੱਦਾਂ ਦੀ ਕਾਲ ਪੋਲੀਟੀਕਲ ਪਾਰਟੀਆਂ ਤੋਂ ਆ ਗਈ ਹੈ, ਕਿਉਂਕਿ ਚਾਰ ਪੰਜ ਦਿਨਾਂ ਦੇ ਵਿੱਚ ਕੈਂਡੀਡੇਟ ਦੀ ਅਨਾਉਂਸਮੈਂਟ ਹੋ ਜਾਣੀ ਹੈ। ਉਸ ਤੋਂ ਪਹਿਲੇ ਜਿਹੜਾ ਫਲਾਈਟ ਚੜ੍ਹ ਗਿਆ ਉਹਦੀ ਤੇ ਫਿਰ ਸਮਝੋ ਕਿ ਟਿਕਟ ਪੱਕੀ ਬੁੱਕ ਹੋ ਗਈ। ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਕਈ ਕੇਸਿਸ ਦੇ ਵਿੱਚ BJP ਜਾਂ BJP ਦੇ ਲੀਡਰ ਇਹ ਕਹਿੰਦੇ ਹੋਏ ਤੇ ਨਜ਼ਰ ਆਉਂਦੇ ਨੇ ਕਿ ਵੀ ਸਾਡੀ ਪਾਰਟੀ ਦੇ ਵਿੱਚ ਪੱਕਾ ਪ੍ਰੋਮਿਸ ਕਿਸੇ ਨੂੰ ਵੀ ਨਹੀਂ ਕੀਤਾ ਜਾਂਦਾ, ਪਰ ਇਹ ਗੱਲ ਕਈ ਮਾਇਨਿਆਂ ਦੇ ਵਿੱਚ ਗਲਤ ਵੀ ਹੈਗੀ ਹੈ, ਕਿਉਂਕਿ ਬਹੁਤ ਵਾਰ ਇਹ ਵਾਅਦੇ ਕੀਤੇ ਜਾਂਦੇ ਨੇ ਤਦੀ ਪਾਰਟੀਆਂ ਚੇਂਜ ਹੁੰਦੀ ਹੈ। ਪਰ ਚਲੋ ਹੁਣ ਤਿੰਨ ਚਾਰ ਦਿਨ ਦੇ ਵਿੱਚ ਕੌਣ ਕੌਣ ਕਿਤੇ ਕਿਤੇ ਛਾਲ ਮਾਰਦਾ ਹੈ, ਉਹਦੇ ਨਾਂ ਭਾਵੇਂ ਅਸੀਂ ਨਾਂ ਦਿਸ ਰਹੀਏ ਦਸੀਏ, ਲੇਕਿਨ ਉਹ ਨਾਂ ਲੋਕਾਂ ਦੇ ਸਾਹਮਣੇ ਕਲੀਅਰ ਹੋ ਜਾਣੇ।
ਬਿਲਕੁਲ, ਦੇਖੋ ਰਵਨੀਤ ਬਿੱਟੂ ਉਹਨਾਂ ਦੀ ਮੈਂ ਕੱਲ ਵੀ ਜ਼ਿਕਰ ਕੀਤੀ ਕੀਤਾ ਸੀ। ਰਵਨੀਤ ਬਿੱਟੂ navjot sidhu ਦੇ ਹੱਕ 'ਚ ਪ੍ਰਚਾਰ ਵੀ ਕਰਕੇ ਆਏ ਸੀ। ਉਸ ਤੋਂ ਬਾਅਦ ਕਈ ਵਾਰ ਰਵਨੀਤ ਬਿੱਟੂ ਨੇ navjot Singh sidhu ਉਹਨਾਂ ਦੇ ਖਿਲਾਫ ਵੀ ਬਿਆਨ ਦਿੱਤੇ ਨੇ ਤੇ ਆ ਦੋ ਤਿੰਨ ਦਿਨ ਪਹਿਲਾਂ, ਚਾਰ ਦਿਨ ਪਹਿਲਾਂ ਹੀ navjot Singh sidhu ਦੇ ਹੱਕ 'ਚ ਫੇਰ ਬੋਲ ਰਹੇ ਸੀ ਰਵਨੀਤ ਸਿੰਘ ਬਿੱਟੂ। ਸੋ navjot Singh sidhu ਨੂੰ ਲੈ ਕੇ ਰਵਨੀਤ ਸਿੰਘ ਬਿੱਟੂ ਦੀ ਜਿਹੜੀ ਗੱਲ ਹੈ, ਕਈ ਵਾਰੀ ਉਹ ਕਈ ਵਾਰੀ ਹੱਕ 'ਚ ਹੈ ਤੇ ਕਈ ਵਾਰੀ ਖਿਲਾਫ ਹੈ। ਪਰ ਮੈਨੂੰ ਲੱਗਦਾ ਹੁਣ ਜਿਹੜੀ congress ਛੱਡੀ ਰਵਨੀਤ ਬਿੱਟੂ ਨੇ ਜਾਂ ਹੋਰ ਕਾਂਗਰਸੀ ਲੀਡਰਾਂ ਨੇ, ਘੱਟੋ ਘੱਟ navjot Singh sidhu ਕਰਕੇ ਤਾਂ ਨਹੀਂ ਛੱਡੀ। navjot Singh sidhu ਅੱਜ ਕੱਲ੍ਹ ਕਮੈਂਟਰੀ 'ਚ ਰੁੱਝੇ ਨੇ, ਵਾਪਸ ਆਉਣਗੇ, ਕਮੈਂਟਰੀ ਤੋਂ ਵਿੱਚ ਵਿੱਚ ਵਾਪਸ ਆਉਣਗੇ, ਪੋਲਿਟਿਕਸ ਤਾਂ ਉਹਨਾਂ ਨੇ ਕਰਨੀ ਹੈ, ਪਰ ਘੱਟੋ ਘੱਟ navjot Singh sidhu ਕਰਕੇ ਤਾਂ ਹੁਣ congress ਦੇ ਲੀਡਰ ਨਹੀਂ ਛੱਡ ਰਹੇ। ਭਾਸਕਰ ਸਾਹਿਬ, ਕਿਉਂਕਿ ਚੋਣ ਕਮੇਟੀ ਦੀ meeting 'ਚ ਨਹੀਂ ਸੀ ਗਏ navjot Singh sidhu, ਕੈਂਡੀਡੇਟਾਂ ਦੀ ਚੋਣ ਦੇ ਵਿੱਚ navjot Singh sidhu ਦਾ ਕਿਸੇ ਤਰ੍ਹਾਂ ਦਾ ਦਖਲ ਨਹੀਂ, ਔਰ ਨਾ navjot Singh sidhu ਨੇ ਕਦੀ ਕਿਹਾ ਕਿ ਰਵਨੀਤ ਬਿੱਟੂ ਦੀ ਟਿਕਟ ਕੱਟ ਦਿਓ ਜਾਂ ਕਿਸੇ ਹੋਰ ਦੀ ਟਿਕਟ ਕੱਟ ਦਿਓ। ਹੁਣ congress ਛੱਡਣ ਦਾ ਫਿਰ ਅਸਲ ਕਾਰਨ ਕੀ ਹੈ? ਕਿ congress ਦੇ ਵਿੱਚ ਇਹਨਾਂ ਲੀਡਰਾਂ ਨੂੰ ਇਹ ਡਰ ਤਾਂ ਨਹੀਂ ਸੀ ਵੀ ਅਸੀਂ congress 'ਚ ਜਿੱਤ ਨਹੀਂ ਸਕਦੇ, ਹੁਣ ਕਿਤੇ ਹਾਰਨ ਦੇ ਡਰੋਂ ਤਾਂ ਨਹੀਂ congress ਛੱਡੀ?
ਦੇਖੋ, ਜਦ ਤੋਂ ਰਾਮ ਮੰਦਿਰ ਦਾ ਨਿਰਮਾਣ ਹੋਇਆ ਹੈ ਤੇ ਪੰਜਾਬ ਦੇ ਵਿੱਚ ਇੱਕ ਗੱਲ ਸਾਫ਼ ਤੌਰ ਤੇ ਅੱਗੇ ਵਧ ਰਹੀ ਹੈ ਕਿ ਖਾਸ ਕਰਕੇ ਸ਼ਹਿਰੀ ਕਨਸਟੀਚੁਐਂਸੀਜ਼ ਦੇ ਵਿੱਚ bjp ਦਾ ਆਧਾਰ ਵਧਿਆ। ਉਹ ਤਮਾਮ ਸਰਵੇ ਜਿਹੜੀ ਵੱਖ-ਵੱਖ ਪਾਰਟੀਆਂ ਨੇ ਕਰਾਈ ਹੈ, ਉਹਨਾਂ ਨੂੰ ਇਸ ਗੱਲ ਦਾ ਆਭਾਸ ਹੋ ਗਿਆ ਕਿ ਸ਼ਹਿਰੀ ਕਨਸਟੀਚੁਐਂਸੀਜ਼ ਦੇ ਵਿੱਚ ਜੇ bjp ਵਾਕਈ ਉਹਨਾਂ ਸਰਵੇ ਰਿਪੋਰਟ ਦੇ ਹਿਸਾਬ ਨਾਲ ਅੱਗੇ ਵਧਦੀ ਹੈ ਤੇ bjp ਦੀ ਕਾਫੀ ਵੱਡੀ ਵੋਟ ਪਰਸੈਂਟੇਜ ਦੀਆਂ ਵੀਹ ਤੋਂ ਪੱਚੀ ਪਰਸੈਂਟ ਵੀ ਕਈ ਕਨਸਟੀਚੁਐਂਸੀਜ਼ ਦੇ ਵਿੱਚ ਹੈਗੀ ਹੈ ਔਰ ਚਾਲੀ ਪਰਸੈਂਟ ਤੱਕ ਵੀ ਹੈ ਇੱਕ ਦੋ ਕਨਸਟੀਚੁਐਂਸੀਜ਼ ਦੇ ਵਿੱਚ ਗਈ ਹੈ। ਐਦਾਂ ਦੇ ਹਾਲਾਤ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਔਰ ਖਾਸ ਕਰਕੇ bjp ਹੁਣ ਇੱਕ ਸਭ ਤੋਂ ਦੁਨੀਆ ਦੀ ਵੱਡੀ ਪਾਰਟੀ ਬਣ ਚੁੱਕੀ ਹੈ ਔਰ ਕੇਂਦਰ ਦੇ ਵਿੱਚ ਅਗਲੀ ਸਰਕਾਰ ਬਣਾਉਣ ਦਾ ਜਿਹੜਾ ਮਾਹੌਲ ਬਣਿਆ ਹੋਇਆ, ਉਹ ਮਾਹੌਲ ਸਹੀ ਤਰੀਕੇ ਨਾਲ ਅੱਗੇ ਵੱਧਦਾ ਨਹੀਂ ਵੱਧਦਾ, ਅਸੀਂ ਉਹਦੀ ਪੁਸ਼ਟੀ ਨਹੀਂ ਕਰਦੇ। ਐਦਾਂ ਦੇ ਕੇਸ ਦੇ ਵਿੱਚ ਸੱਤਾ ਤੋਂ ਬਾਹਰ ਰਹਿ ਕੇ ਐਮਪੀ ਬਣਨ ਦਾ ਵੀ ਉਹ ਮਜ਼ਾ ਨਹੀਂ ਆਉਂਦਾ। ਪਰ ਦੇਖੋ, ਇਹ ਹੁਣ ਟਾਈਮ ਹੈਗਾ ਛਾਲਾਂ ਮਾਰਨ ਦਾ, ਔਰ ਉਹ ਵੀ ਖਾਸ ਕਰਕੇ ਤਦ ਜਦ ਜਹਾਜ਼ ਤੁਰਨ ਵਾਲਾ ਹੈ। ਤੇ ਹੁਣ ਛਾਲਾਂ ਤੇ ਹੁਣ ਦੋ ਤਿੰਨ ਦਿਨਾਂ ਦੇ ਵਿੱਚ ਵੱਜਣਗੀਆਂ ਵੱਜਣਗੀਆਂ। ਹਾਂ, ਤੁਹਾਡੀ ਇਹ ਗੱਲ ਬਿਲਕੁਲ ਠੀਕ ਹੈ ਕਿ ਰਵਨੀਤ ਬਿੱਟੂ ਉਹਨਾਂ ਦੀ ਵਜ੍ਹਾ ਇਹ ਨਹੀਂ ਹੈ ਕਿ navjot sidhu ਉਹਨਾਂ ਦੇ ਖਿਲਾਫ ਐਕਸ਼ਨ ਕਿਉਂ ਨਹੀਂ ਲਿੱਤਾ, ਕਿਉਂਕਿ ਪੰਜਾਬ ਦੀ ਲੀਡਰਸ਼ਿਪ ਪ੍ਰਤਾਪ ਸਿੰਘ ਬਾਜਵਾ ਤੋਂ ਲੈ ਕੇ ਰਾਜਾ ਵੜਿੰਗ, ਰਾਜਾ ਵੜਿੰਗ ਤੋਂ ਲੈ ਕੇ ਰਵਨੀਤ ਬਿੱਟੂ ਤੱਕ, ਉਹ ਸਾਰੇ navjot Singh sidhu ਦੀ ਖਿਲਾਫਤ ਤਦ ਤੱਕ ਕਰ ਰਹੇ ਸੀ ਜਦ ਤੱਕ navjot Singh sidhu ਉਹਨਾਂ ਨੂੰ ਚੈਲੰਜ ਰੂਪੀ ਲੱਗਦਾ ਸੀਗਾ, ਯਾਨੀ ਉਹਨਾਂ ਨੂੰ ਲੱਗਦਾ ਸੀ ਕਿ ਅੱਗੇ ਚੱਲ ਕੇ ਮੁੱਖ ਮੰਤਰੀ ਦੀ ਕੁਰਸੀ ਆਏਗੀ ਤੇ ਪਹਿਲੇ ਇਹਨੂੰ ਢਾਹ ਲਓ, ਬਾਕੀ ਬਾਅਦ ਚੋਂ ਆਪਾਂ ਫੈਸਲਾ ਕਰ ਲਾਂਗੇ। ਪਰ ਹੁਣ ਕਿਉਂਕਿ navjot Singh sidhu ਉਹਨਾਂ ਨੇ ਕਮੈਂਟਰੀ ਵੱਲ ਜਾਣ ਦਾ ਫੈਸਲਾ ਕੀਤਾ, ਫਿਲਹਾਲ ਆਊਟ ਆਫ ਸਾਈਟ is, ਕਹਿੰਦੇ ਕਿ ਵੀ ਜਿਹੜਾ ਬੰਦਾ ਨਜ਼ਰਾਂ ਤੋਂ ਦੂਰ ਹੋ ਜਾਂਦਾ ਹੈ ਉਹਦੀ ਕੋਈ ਗੱਲ ਨਹੀਂ ਕਰਦਾ, ਪਰ ਉਹ ਨਜ਼ਰਾਂ ਤੋਂ ਦੂਰ ਨਹੀਂ ਹੋਏ, ਉਹ ਆ ਰਹੇ ਨੇ। ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰੀਕੇ ਨਾਲ congress ਦੇ ਵਿੱਚ ਛੱਡ ਛਡਾਈ ਸ਼ੁਰੂ ਹੋਈ ਹੈ, ਆਖਿਰ ਗਾਜ ਤੇ ਰਾਜਾ ਵੜਿੰਗ ਉਹਨਾਂ ਦੇ ਉੱਤੇ ਵੀ ਗਿਰ ਸਕਦੀ ਹੈ, ਕਿਉਂਕਿ ਰਾਜਾ ਵੜਿੰਗ ਉਹਨਾਂ ਵੀ ਉਸ ਬਠਿੰਡਾ ਕਨਸਟੀਚੁਐਂਸੀ ਦੇ ਵਿੱਚ ਇੱਕ ਦੋ ਸਰਵੇ ਕਰਾਉਣ ਦੀ ਗੱਲ ਕਰਦੇ ਨੇ ਕਿ ਵੀ ਮੈਨੂੰ ਸਰਵੇ ਕਰਕੇ ਦੱਸੋ ਮੈਂ ਜਿੱਤੂੰਗਾ ਕਿ ਨਹੀਂ ਜਿੱਤੂੰਗਾ। ਰਿਪੋਰਟ ਕੀ ਆਈ ਹੈ ਪਤਾ ਨਹੀਂ, ਪਰ ਉਹਨਾਂ ਦੀ ਇੱਛਾ ਹੁਣ ਬਠਿੰਡੇ ਤੋਂ ਇਲੈਕਸ਼ਨ ਲੜਨ ਦੀ ਹੈ ਕਿ ਨਹੀਂ ਹੈ, ਇਹ ਵੀ ਗੱਲ ਅੱਗੇ ਚੱਲ ਕੇ ਸਾਹਮਣੇ ਆਏਗੀ। ਕੱਲ congress ਦੀ ਇੱਕ meeting ਸੀ, ਉਸ meeting ਦੇ ਵਿੱਚ ਕੈਂਡੀਡੇਟ ਸਿਲੈਕਸ਼ਨ ਦੇ ਬਾਰੇ ਚ ਬਹੁਤੀਆਂ ਗੱਲਾਂ ਨਹੀਂ ਹੋਈਆਂ। ਇਹ ਜ਼ਰੂਰ ਹੋਇਆ ਕਿ ਵੀ ਅਸੀਂ ਹਾਈ ਕਮਾਨ ਤੋਂ ਇਸ ਗੱਲ ਦੀ ਮਨਜ਼ੂਰੀ ਲਈਏ ਕਿ ਇੱਥੇ ਅਸੀਂ aam aadmi ਪਾਰਟੀ ਦੀ ਨਿਖੇਧੀ ਕਰੀਏ, ਯਾਨੀ aam aadmi ਪਾਰਟੀ ਨੂੰ ਕ੍ਰਿਟਿਸਾਈਜ਼ ਕਰਦੇ ਰਹੀਏ। ਔਰ kejariwal ਦੀ ਅਰੈਸਟ ਦੇ ਮੁੱਦੇ ਦੇ ਉੱਤੇ ਵੀ punjab ਦੀ congress ਇੱਕ ਵੱਖਰਾ ਸਟੈਂਡ ਚਾਹੁੰਦੀ ਸੀ। ਹੁਣ ਦਵਿੰਦਰ ਯਾਦਵ ਉਹਨਾਂ ਦੀ ਕਲੀਅਰੈਂਸ ਮਿਲੀ, ਹਾਈ ਕਮਾਨ ਦੀ ਕਲੀਅਰੈਂਸ ਮਿਲੀ ਕਿ ਨਹੀਂ ਮਿਲੀ, ਲੇਕਿਨ ਇਹ ਗੱਲ ਤੈਅ ਹੋ ਗਈ ਕਿ ਇੱਥੇ ਬਾਜਵਾ ਸਾਹਿਬ ਲਗਾਤਾਰ ਹੁਣ ਮੁੱਖ ਮੰਤਰੀ ਨੂੰ ਕ੍ਰਿਟਿਸਾਈਜ਼ ਕਰਨਗੇ, aam aadmi ਪਾਰਟੀ ਦੀ ਸਰਕਾਰ ਨੂੰ ਕ੍ਰਿਟਿਸਾਈਜ਼ ਕਰਨਗੇ। ਔਰ ਅਗਰ ਉਹ ਇਸ ਤਰ੍ਹਾਂ ਦਾ ਦੌਰ ਚੱਲਦਾ ਹੈ ਤੇ ਇਹ ਨੂਰਾ ਕੁਸ਼ਤੀ ਲੋਕਾਂ ਦੇ ਨਜ਼ਰਾਂ ਦੇ ਵਿੱਚ ਐਕਸਪੋਜ਼ ਹੋ ਗਈ ਤੇ ਕਿੰਨਾ ਕੁ ਫਾਇਦਾ, ਕਿੰਨਾ ਕੁ ਨੁਕਸਾਨ, ਇਹ ਤੇ ਇਲੈਕਸ਼ਨ ਦੇ ਰਿਜ਼ਲਟ ਵਾਲੇ ਦਿਨ ਹੀ ਪਤਾ ਲੱਗੇਗਾ। ਪਰ ਫਿਲਹਾਲ congress ਦੀ ਸਥਿਤੀ ਬੜੀ ਕਸੂਤੀ ਜਿਹੀ ਬਣੀ ਹੋਈ ਹੈ, ਕਿਉਂਕਿ ਉਹਨਾਂ ਦੀ ਪਾਰਟੀ ਦੇ ਹੀ ਕਾਫੀ ਲੀਡਰਾਂ ਦੇ ਛੱਡੇ ਜਾਣ ਦੀ ਜਾਂ ਪਾਰਟੀ ਨੂੰ ਛੱਡਣ ਦੀ ਉਹ ਕਨਸੋ ਹੈਗੀ।
ਦੇਖੋ, ਨਿਸ਼ਚਿਤ ਤੌਰ ਦੇ ਉੱਤੇ ਅਗਰ ਆਉਂਦੇ ਦਿਨਾਂ ਦੇ ਵਿੱਚ congress ਦੇ ਹੋਰ ਲੀਡਰ congress ਪਾਰਟੀ ਛੱਡਦੇ ਨੇ, ਇਹਦਾ ਮਤਲਬ ਇੱਕ ਗੱਲ ਸਾਫ਼ ਹੋਊਗਾ ਕਿ ਜਿਹੜਾ ਮੌਜੂਦਾ congress ਦਾ ਸੰਗਠਨ ਹੈ ਉਹ ਆਪਣੇ ਚੰਗੇ ਉਮੀਦਵਾਰਾਂ ਨੂੰ ਸਾਂਭ ਨਹੀਂ ਸਕਿਆ। ਦੂਸਰਾ, congress 'ਚ ਉਸ ਤਰ੍ਹਾਂ ਦਾ ਅਨੁਸ਼ਾਸਨ ਹੈ ਨਹੀਂ ਜਿਸ ਤਰ੍ਹਾਂ ਦੇ ਅਨੁਸ਼ਾਸਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਅਗਰ congress ਦੇ ਸਾਰੇ ਸਿਪਾਹੀ ਅਨੁਸ਼ਾਸਿਤ ਨੇ, ਕਿਉਂਕਿ ਇਹ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, navjot ਸਿੰਘ sidhu ਤੇ ਅਨੁਸ਼ਾਸਨਹੀਨਤਾ ਦੇ ਇਲਜ਼ਾਮ ਲਾਉਂਦੇ ਨੇ, ਔਰ ਅਨੁਸ਼ਾਸਨਹੀਨਤਾ ਇਸ ਤੋਂ ਵੱਡੀ ਕੀ ਹੋ ਸਕਦੀ ਹੈ ਕਿ ਜੇ ਪਾਰਟੀ ਤੁਹਾਨੂੰ ਕਹਿੰਦੀ ਹੈ ਕਿ ਤੁਸੀਂ ਸੰਗਠਨ 'ਚ ਕੰਮ ਕਰੋ, ਇਸ ਵਾਰ ਤੁਸੀਂ ਚੋਣ ਨਾ ਲੜੋ। ਅਨੁਸ਼ਾਸਨ ਤਾਂ ਇਹ ਹੈ ਵੀ ਤੁਸੀਂ ਹਾਸੇ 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 'ਚ ਮੰਨ ਜੋ ਗੱਲ ਵੀ ਬਿਲਕੁਲ ਠੀਕ ਹੈ ਜੀ, ਇਸ ਵਾਰ ਪਾਰਟੀ ਕਿਸੇ ਹੋਰ ਨੂੰ ਲੜਾਓ। ਮੈਨੂੰ ਨਹੀਂ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿੰਨੇ ਲੋਕਾਂ ਨੂੰ ਟਿਕਟਾਂ ਕੱਟੀਆਂ ਗਈਆਂ ਨੇ ਉਹ ਸਾਰੇ bjp ਛੱਡ ਗਏ ਹੋਣ। ਬੀਬੀ ਮੀਨਾਕਸ਼ੀ ਲੇਖੀ ਨੂੰ ਟਿਕਟ ਨਹੀਂ ਦਿੱਤੀ ਗਈ। ਬੀਬੀ ਮੀਨਾਕਸ਼ੀ ਲੇਖੀ ਥਾਂ ਥਾਂ ਪ੍ਰਚਾਰ ਕਰ ਰਹੇ ਨੇ ਭਾਰਤੀ ਜਨਤਾ ਪਾਰਟੀ ਦਾ। ਪਿੱਛੇ ਜਿਹੇ ਉਹ ਲੁਧਿਆਣੇ 'ਚ ਹੋ ਕੇ ਗਏ, ਮੈਂ ਦੇਖਿਆ ਉਹਨਾਂ ਦੇ ਕਈ ਪ੍ਰੋਗਰਾਮ ਸੀ। ਸੋ ਮੈਂ ਇਹ ਦੇਖਦਾ ਕਿ congress 'ਚ ਅਜਿਹਾ ਕਿਉਂ ਨਹੀਂ ਹੈ। ਜੇ congress ਕਿਸੇ ਦੀ ਟਿਕਟ ਕੱਟਣਾ ਚਾਹੁੰਦੀ ਹੈ ਤੇ ਉਹ ਲੀਡਰ ਆਪਣੀ ਪਾਰਟੀ 'ਚ ਕਹਿੰਦਾ ਮੈਂ ਮੈਂ ਅਨੁਸ਼ਾਸਿਤ ਹਾਂ, ਸਾਡੀ ਮਾਂ ਪਾਰਟੀ ਹੈ। ਹੁਣ ਜਿਹੜੇ ਲੋਕ congress ਛੱਡ ਗਏ ਉਹ ਕਹਿੰਦੇ ਸੀ congress ਸਾਡੀ ਮਾਂ ਪਾਰਟੀ ਹੈ, ਅਸੀਂ ਅਨੁਸ਼ਾਸਿਤ ਸਿਪਾਹੀ ਹਾਂ ਰਾਹੁਲ ਗਾਂਧੀ ਦੇ। ਹੁਣ ਉਹਨਾਂ ਦੀਆਂ ਗੱਲਾਂ ਕਿੱਧਰ ਗਈਆਂ? ਹੁਣ ਜਦੋਂ ਉਹ ਦੂਜੀ ਪਾਰਟੀ 'ਚ ਚਲੇ ਗਏ ਤੇ ਦੂਸਰੀ ਪਾਰਟੀ 'ਚ ਕੀ ਲੋਕ ਉਹਨਾਂ ਨੂੰ ਪ੍ਰਵਾਨ ਕਰਨਗੇ? ਇਹ ਇਹ ਤਾਂ ਸਵਾਲ ਹੈ ਹੀ ਹੈ। ਪਰ ਰਾਜਾ ਵੜਿੰਗ ਔਰ ਪ੍ਰਤਾਪ ਬਾਜਵਾ ਦੇ ਉੱਤੇ ਸਵਾਲ ਤਾਂ ਕਿਤੇ ਨਾ ਕਿਤੇ ਉੱਠੂਗਾ ਵੀ ਤੁਸੀਂ ਅਨੁਸ਼ਾਸਨ ਕਿਉਂ ਨਹੀਂ ਬਣਾ ਸਕੇ, ਤੁਸੀਂ ਆਪਣੇ ਲੀਡਰਾਂ ਨੂੰ ਕਿਉਂ ਨਹੀਂ ਸਾਂਭ ਸਕੇ? ਕਿਉਂਕਿ ਟੀਮ ਲੀਡਰ ਜਿਹੜਾ punjab ਦਾ ਪ੍ਰਧਾਨ ਹੈ ਉਹਦੀ ਜ਼ਿੰਮੇਵਾਰੀ ਤਾਂ ਹੈ ਨਾ ਵੀ ਮੇਰੀ ਟੀਮ ਟੁੱਟੇ ਨਾ। ਜੇ ਮੈਚ ਤੋਂ ਪਹਿਲਾਂ ਮੈਚ ਤੋਂ ਪਹਿਲਾਂ ਤੁਹਾਡੀ ਟੀਮ ਦੇ ਖਿਡਾਰੀ ਤੁਹਾਨੂੰ ਛੱਡ ਛੱਡ ਜਾਈ ਜਾਣ ਤੇ ਫਿਰ ਤੁਸੀਂ ਲੜੋਗੇ ਕਿੱਥੋਂ? ਸੋ ਸਵਾਲ ਇਹ ਵੀ ਹੈ। ਹੁਣ ਲੁਧਿਆਣੇ 'ਚ ਰਵਨੀਤ ਬਿੱਟੂ ਤੋਂ ਬਾਅਦ congress ਹਾਈ ਕਮਾਂਡ ਕੋਲੇ ਕੋਈ ਆਪਸ਼ਨ ਜ਼ਿਆਦਾ ਨਹੀਂ। ਭਾਰਤ ਭੂਸ਼ਣ ਆਸ਼ੂ ਦਾ ਨਾਮ ਜ਼ਰੂਰ ਚੱਲ ਰਿਹਾ, ਲੇਕਿਨ ਭਾਰਤ ਭੂਸ਼ਣ ਆਸ਼ੂ ਵਿਧਾਇਕੀ ਦੀ ਚੋਣ ਹਾਰੇ ਸੀ, ਫਿਰ ਵੀ ਭਾਰਤ ਭੂਸ਼ਣ ਆਸ਼ੂ ਤਕੜੇ ਉਮੀਦਵਾਰ ਨੇ। ਲੇਕਿਨ ਕਿਤੇ ਨਾ ਕਿਤੇ congress ਪਾਰਟੀ ਦੇ ਵਿੱਚ ਬਹੁਤ ਸਾਰੇ ਲੀਡਰ ਅਜਿਹੇ ਨੇ ਜਿਹੜੇ ਕਿਸੇ ਵੇਲੇ ਭਾਰਤ ਭੂਸ਼ਣ ਆਸ਼ੂ ਦੇ ਨਾਲ ਸੀ, ਅੱਜ ਨਹੀਂ ਨੇ। ਜਾਂ ਤਾਂ ਭਾਰਤ ਭੂਸ਼ਣ ਆਸ਼ੂ ਸਾਰਿਆਂ ਨੂੰ ਨਾਲ ਲੈ ਲੈਣ, ਹਾਈ ਕਮਾਂਡ ਨੂੰ ਇਹ ਭਰੋਸਾ ਹੋ ਜੇ ਕਿ ਹਾਂ ਭਾਰਤ ਭੂਸ਼ਣ ਆਸ਼ੂ ਜਿਤਾ ਕੇ ਦੇ ਦੇਣਗੇ, ਫਿਰ ਭਾਰਤ ਭੂਸ਼ਣ ਆਸ਼ੂ ਨੂੰ ਵੀ ਟਿਕਟ ਦੇ ਸਕਦੇ ਨੇ।
ਪਰ ਮਨੀਸ਼ ਤਿਵਾੜੀ ਦਾ ਵੀ ਨਾਮ ਉੱਪਰ ਆ ਗਿਆ, ਕਿਉਂਕਿ ਮਨੀਸ਼ ਤਿਵਾੜੀ ਪਹਿਲਾਂ ਐਮਪੀ ਰਹੇ ਨੇ ਔਰ ਮਨੀਸ਼ ਤਿਵਾੜੀ ਦੇ ਖਿਲਾਫ ਕਿਸੇ ਤਰ੍ਹਾਂ ਦੀ ਐਂਟੀ ਇਨਕੰਬੈਂਸੀ ਨਹੀਂ ਹੈ। ਮਨੀਸ਼ ਤਿਵਾੜੀ ਦੇ ਖਿਲਾਫ, ਕਿਉਂਕਿ ਉਹਨਾਂ ਦਾ ਜਿਹੜਾ ਪਰਿਵਾਰ ਹੈ ਮਨੀਸ਼ ਤਿਵਾੜੀ ਦਾ, ਉਹਨਾਂ ਦਾ ਪਰਿਵਾਰ ਵੀ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਹੈ। ਸੋ ਮਨੀਸ਼ ਤਿਵਾੜੀ ਨੂੰ ਪਿੰਡਾਂ 'ਚੋਂ ਵੋਟਾਂ ਬਹੁਤ ਪੈਂਦੀਆਂ ਨੇ। ਪੰਜਾਬ ਲੁਧਿਆਣੇ ਦੇ ਵਿੱਚ ਜਗਰਾਉਂ, ਮੁੱਲਾਪੁਰ, ਦਾਖਾ, ਗਿੱਲ ਹਲਕਾ, ਮਨੀਸ਼ ਤਿਵਾੜੀ ਦਾ ਪੇਂਡੂ ਖੇਤਰਾਂ ਦੇ ਵਿੱਚ ਵੀ ਬਰਾਬਰ ਦਾ ਜਿਹੜਾ ਆਧਾਰ ਹੈ ਔਰ ਉਹਨਾਂ ਨੇ ਉੱਥੇ ਚੰਗੇ ਕੰਮ ਕੀਤੇ ਜਦੋਂ ਮੈਂਬਰ ਪਾਰਲੀਮੈਂਟ ਰਹੇ। ਇਸ ਕਰਕੇ ਹਾਈ ਕਮਾਂਡ ਹੁਣ ਮਨੀਸ਼ ਤਿਵਾੜੀ ਨੂੰ ਵੀ ਚਾਹ ਰਹੀ ਹੈ ਕਿ ਅਸੀਂ ਲੁਧਿਆਣੇ ਲੈ ਕੇ ਆਈਏ। ਮਨੀਸ਼ ਤਿਵਾੜੀ ਅਜਿਹੇ ਕੈਂਡੀਡੇਟ ਨੇ ਇਸ ਵਕਤ congress 'ਚ। ਹੁਣ congress ਨੇ ਤੈਅ ਕਰਨਾ, ਜੇ ਮਨੀਸ਼ ਤਿਵਾੜੀ ਨੂੰ ਉਹ ਚੰਡੀਗੜ੍ਹੋਂ ਲੜਾਉਂਦੇ ਉਹ ਉੱਥੇ ਵੀ ਮਜ਼ਬੂਤ ਹੈ, ਅਨੰਦਪੁਰ ਸਾਹਿਬ ਤੋਂ ਲੜਾਉਂਦੇ ਉੱਥੇ ਵੀ ਮਜ਼ਬੂਤ ਹੈ, ਲੁਧਿਆਣੇ ਤੋਂ ਲੜਾਉਂਦੇ ਉੱਥੇ ਵੀ ਮਜ਼ਬੂਤ ਹੈ। ਪਰ ਸਵਾਲ ਇਹ ਹੈ, ਜੇ ਮਨੀਸ਼ ਤਿਵਾੜੀ ਨੂੰ ਲੁਧਿਆਣੇ ਲਿਆਉਂਦੇ ਤੇ ਲੁਧਿਆਣੇ 'ਚੋਂ congress ਹੋਰ ਖਾਲੀ ਨਾ ਹੋ ਜੇ, ਜੇ ਮਨੀਸ਼ ਤਿਵਾੜੀ ਨੂੰ ਚੰਡੀਗੜ੍ਹ ਲਿਜਾਂਦੇ ਚੰਡੀਗੜ੍ਹ congress ਖਾਲੀ ਨਾ ਹੋ ਜੇ, ਤੇ ਜੇ ਅਨੰਦਪੁਰ ਸਾਹਿਬ ਤੋਂ ਲੜਾਉਂਦੇ, ਚਲੋ ਉੱਥੇ ਤਾਂ ਉਹ ਸਿਟਿੰਗ ਮੈਂਬਰ ਪਾਰਲੀਮੈਂਟ ਹੈ। ਮਤਲਬ ਅਨੁਸ਼ਾਸਨਹੀਨਤਾ ਵੀ ਬਹੁਤ ਸਾਰੇ congress ਦੇ ਲੀਡਰ ਇਹ ਚਾਹੁੰਦੇ ਨੇ ਵੀ ਜੋ ਅਸੀਂ ਚਾਹੁੰਦੇ ਆ ਉਸੇ ਹਿਸਾਬ ਨਾਲ ਪਾਰਟੀ ਚੱਲੇ। ਹੁਣ ਲੁਧਿਆਣੇ ਦੇ ਵਿੱਚ ਕਈ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਹੜੇ ਲੀਡਰ ਸੀ ਰਵਨੀਤ ਬਿੱਟੂ ਨਾਲ ਜੁੜੇ, ਉਹ ਰਵਨੀਤ ਬਿੱਟੂ ਨਾਲ ਜਾ ਸਕਦੇ ਨੇ। ਉਹਨਾਂ ਨੂੰ ਇਹ ਹੈ ਕਿ ਅਸੀਂ ਅਗਰ ਰਵਨੀਤ ਬਿੱਟੂ ਨਾਲ ਚਲੇ ਗਈਏ ਤੇ ਅਸੀਂ ਘੱਟੋ ਘੱਟ ਆਪਣੀ ਵਿਧਾਨ ਸਭਾ ਦੀ ਸੀਟ ਪੱਕੀ ਕਰ ਲਾਂਗੇ। ਹੁਣ ਹੋੜ ਇਹ ਲੱਗ ਗਈ ਕਿ ਕਈ ਅਜਿਹੇ ਲੀਡਰ ਜਿਹੜੇ ਆਜ਼ਾਦਾਨਾ ਤੌਰ ਤੇ bjp 'ਚ ਜਾਣਾ ਚਾਹੁੰਦੇ ਸੀ, ਹੁਣ ਉਹਨਾਂ ਨੇ ਵੀ ਕਾਹਲੀ ਪਾਈ ਆ ਵੀ ਅਸੀਂ bjp ਜੁਆਇਨ ਕਰ ਲਈਏ, ਕਿਤੇ ਰਵਨੀਤ ਬਿੱਟੂ ਆਪਣਾ ਧੜਾ ਨਾ ਲੈ ਜੇ। ਹੁਣ ਇਹਦਾ ਮਤਲਬ ਹੈ congress ਕਿਸ ਪੱਧਰ ਤੱਕ ਖਾਲੀ ਹੋ ਸਕਦੀ ਹੈ?
ਦੇਖੋ, ਗੱਲ congress ਦੀ, ਤੁਸੀਂ ਗੱਲ ਦੀ ਸ਼ੁਰੂਆਤ ਕੀਤੀ ਕਿ bjp ਦੇ ਵਿੱਚ ਐਦਾਂ ਦੀ ਅਨੁਸ਼ਾਸਨਹੀਨਤਾ ਨਹੀਂ ਹੁੰਦੀ। ਮੈਨੂੰ ਲੱਗਦਾ ਕਿ ਹਰ ਪੋਲੀਟੀਕਲ ਪਾਰਟੀ ਦੇ ਵਿੱਚ ਜੇ ਪਾਰਟੀ ਦੇ ਵਿੱਚ ਅਨੁਸ਼ਾਸਨਹੀਨਤਾ ਕਰੇ ਪਾਰਟੀ ਦੀ ਹਾਈਕਮਾਨ, ਤੇ ਫਿਰ ਉਹਦੇ ਜਵਾਬ ਦੇ ਵਿੱਚ ਕਈ ਵਾਰ ਅਨੁਸ਼ਾਸਨਹੀਨਤਾ ਕਰਨੀ ਪੈਂਦੀ ਹੈ। ਤੁਸੀਂ ਹੁਣ ਹੁਣੇ ਹੁਣੇ ਦਾ ਐਗਜ਼ਾਮਪਲ ਲੈ ਲਓ, ਹਿਮਾਚਲ ਪ੍ਰਦੇਸ਼ ਦੇ ਵਿੱਚ congress ਦੇ ਛੇ ਬਾਗੀ ਵਿਧਾਇਕਾਂ ਨੇ bjp ਜੁਆਇਨ ਕੀਤੀ ਔਰ ਬਾਈਪੋਲ ਹੋ ਰਹੇ ਨੇ ਉੱਥੇ, ਔਰ ਉੱਥੇ ਉਹ ਛੇ ਬਾਗੀਆਂ ਨੂੰ ਜਦ ਟਿਕਟ ਦੇ ਦਿੱਤੀ ਗਈ ਤੇ bjp ਦੇ ਜਿਹੜੇ ਪੁਰਾਣੇ ਕੈਂਡੀਡੇਟ ਸੀਗੇ ਉਹ ਸਾਰੇ ਬਾਗੀ ਹੋ ਗਏ। ਯਾਨੀ ਤੁਸੀਂ ਦੂਜੇ ਬਾਗੀ ਲੈ ਕੇ ਆਏ ਹੋ ਤੇ ਆਪਣੇ ਬਾਗੀ ਕਰਾ ਬੈਠੇ। ਐਦਾਂ ਦਾ ਹਰ ਪੋਲੀਟੀਕਲ ਪਾਰਟੀ ਦੇ ਵਿੱਚ ਹੁੰਦਾ ਹੈ। ਉਹ ਤੇ ਚਲੋ bjp ਦਾ ਪੰਜਾਬ ਦੇ ਵਿੱਚ ਤਿੰਨ ਸੀਟਾਂ ਨੂੰ ਛੱਡ ਕੇ ਬਾਕੀ ਸੀਟਾਂ ਦੇ ਉੱਤੇ ਕੋਈ ਬਹੁਤਾ ਆਧਾਰ ਟੈਸਟ ਨਹੀਂ ਹੋਇਆ ਅੱਜ ਤੱਕ ਲੋਕ ਸਭਾ ਸੀਟਾਂ ਦੇ ਉੱਤੇ, ਤੇ ਇਸ ਕਰਕੇ ਇੱਥੇ ਬਾਗੀ ਹੋਣ ਦੀ ਸੰਭਾਵਨਾਵਾਂ ਘੱਟ ਹੈ। ਜਿਹੜੀ ਤੁਸੀਂ ਮੀਨਾਕਸ਼ੀ ਲੇਖੀ ਉਹਨਾਂ ਦੀ ਗੱਲ ਕਰਦੇ ਹੋ, ਵਸੁੰਧਰਾ ਰਾਜੇ ਸਿੰਧੀਆ ਦੀ ਗੱਲ ਕਰਦੇ ਹੋ, ਇਸ਼ਾਰਾ ਤੁਹਾਡਾ ਸ਼ਿਵਰਾਜ ਚੌਹਾਨ ਦੇ ਉੱਤੇ ਵੀ ਹੈਗਾ। ਉਹਨਾਂ ਦੀ ਮਜਬੂਰੀ ਹੈਗੀ ਹੈ ਕਿਉਂਕਿ ਉਸ ਪੋਲੀਟੀਕਲ ਪਾਰਟੀ ਦੇ ਵਿੱਚ ਡਰ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ। ਜਿੰਨੇ ਤੁਸੀਂ ਜ਼ਿਆਦਾ ਵੱਡੇ ਹੁੰਦੇ ਹੋ ਉਨਾ ਜ਼ਿਆਦਾ ਡਰ। ਜੇ ਬਾਗੀ ਹੋਣ ਤੋਂ ਬਾਅਦ ਤੁਸੀਂ ਜਾਓਗੇ ਕਿੱਥੇ, ਯਾਨੀ ਆਪਣੀ ਪੋਲਿਟਿਕਸ ਨੂੰ ਜਿੰਦਾ ਕਿੱਦਾਂ ਰੱਖੋਗੇ? ਔਰ ਬਾਗੀ ਹੋਣ ਵਾਸਤੇ ਇੱਕ ਝੁੰਡ ਚਾਹੀਦਾ ਹੁੰਦਾ ਹੈ। ਇਕੱਲੇ ਪੱਧਰ ਦੇ ਉੱਤੇ ਕੋਈ ਵੀ ਵਿਅਕਤੀ ਬਾਗੀ ਹੋ ਕੇ bjp ਵਰਗੀ ਵੱਡੇ ਪਾਰਟੀ ਦੇ ਵਿੱਚ ਸਰਵਾਈਵ ਕਰਨਾ ਹੀ ਬੜਾ ਔਖਾ ਹੋ ਜਾਂਦਾ। ਕਈਆਂ ਨੇ ਕੋਸ਼ਿਸ਼ ਕੀਤੀ, ਤੁਹਾਨੂੰ ਯਾਦ ਹੋਏਗਾ, ਕਈਆਂ ਨੇ ਇਸ ਮਾਮਲੇ ਦੇ ਵਿੱਚ ਆਪਣੇ ਵਿਰੋਧ ਜਾਂ ਆਵਾਜ਼ ਉਠਾਉਣ ਦੀ ਕੋਸ਼ਿਸ਼ ਕੀਤੀ, ਉਹ ਬਿਲਕੁਲ ਮਾਰਜਨਲਾਈਜ਼ ਕਰ ਦਿੱਤੇ ਗਏ। ਲੇਕਿਨ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਹੁਣ ਮਨੀਸ਼ ਤਿਵਾਰੀ ਉਹਨਾਂ ਨੂੰ ਜੇ ਲੁਧਿਆਣਾ ਭੇਜਣ ਦੀ ਗੱਲ ਕਰਦੀ ਹੈ ਬੀਜੇ congress, ਤੇ ਫਿਰ ਰਵਨੀਤ ਬਿੱਟੂ ਵੀ congress ਦੇ ਕੈਂਡੀਡੇਟ ਰਹੇ ਨੇ ਉੱਥੇ, ਔਰ ਮਨੀਸ਼ ਤਿਵਾਰੀ ਉਹਨਾਂ congress ਦੇ ਕੈਂਡੀਡੇਟ ਦੇ ਤੌਰ ਤੇ ਉੱਥੇ ਖੜੇ ਹੁੰਦੇ ਨੇ। ਇਹਦਾ ਸਿੱਧਾ ਸਿੱਧਾ ਫਾਇਦਾ aam aadmi ਪਾਰਟੀ ਨੂੰ ਉੱਥੇ ਹੋ ਜਾਂਦਾ ਹੈ, ਕਿਉਂਕਿ ਇੱਕ ਦੂਜੇ ਦੀ ਹੀ ਜਦ ਵੋਟ ਕੱਟਣਗੇ ਨਾ, ਤੇ ਫਿਰ ਅਲਟੀਮੇਟਲੀ ਵਿਨਰ ਕੌਣ ਹੋਏਗਾ। ਔਰ ਬਹੁਤ ਸਾਰੀ ਸੀਟਾਂ ਦੇ ਉੱਤੇ ਇਸ ਤਰ੍ਹਾਂ ਦੀ ਸਥਿਤੀ ਬਣਨ ਵਾਲੀ ਹੈ ਜਿਹਦੇ ਵਿੱਚ aam aadmi ਪਾਰਟੀ ਔਰ congress ਦਾ ਅਲਾਈਅੰਸ ਨਹੀਂ ਹੋਇਆ, ਹੁਣ ਅਕਾਲੀ ਦਲ ਤੇ bjp ਦਾ ਅਲਾਈਅੰਸ ਨਹੀਂ ਹੋਇਆ। ਜੇ ਫੋਰ ਕਾਰਨਰ ਕੰਟੈਸਟ ਦੇ ਵਿੱਚ ਕੌਣ ਕਿਹਦੇ ਵੋਟ ਕੱਟ ਰਿਹਾ ਔਰ ਆਪਣੇ ਟ੍ਰੈਡੀਸ਼ਨਲ ਵੋਟ ਬੈਂਕ ਨੂੰ, ਕਿਉਂਕਿ ਸੱਤਾ ਜਿਹਦੀ ਹੁੰਦੀ ਹੈ ਨਾ, ਉਹਦੇ ਕੋਲ ਦਸ ਪੰਦਰਾਂ ਪਰਸੈਂਟ ਦਾ ਐਜ ਤੇ ਉਦਾਂ ਹੀ ਹੋ ਜਾਂਦਾ ਹੈ, ਤੇ ਇਸ ਕਰਕੇ aam aadmi ਪਾਰਟੀ ਨੂੰ ਇਸ ਐਜ ਦਾ ਫਾਇਦਾ ਹੋ ਸਕਦਾ ਹੈ, ਭਾਵੇਂ ਉਹਨਾਂ ਦੇ ਕੈਂਡੀਡੇਟ ਬਹੁਤੇ ਮਜ਼ਬੂਤ ਨਾ ਵੀ ਨਜ਼ਰ ਆਉਂਦੇ ਹੋਣ। ਜੇ ਦੂਜੀ ਤੀਜੀ ਪਾਰਟੀ ਦੇ ਅਗਰ ਕੈਂਡੀਡੇਟ ਮਜ਼ਬੂਤ ਨੇ ਔਰ ਆਪਸ ਵਿੱਚ ਹੀ ਲੜ ਕੇ ਇੱਕ ਦੂਜੇ ਦੇ ਵੋਟ ਕੱਟ ਲੈਂਦੇ ਨੇ, ਤੇ ਉਹ ਸੱਤਾ ਵਾਲੀ ਪਾਰਟੀ ਨੂੰ ਇੱਕ ਬਾਈ ਡਿਫਾਲਟ ਫਾਇਦਾ ਮਿਲ ਜਾਂਦਾ ਹੈ। ਇਹ ਵੀ ਇੱਕ ਸਮੀਕਰਨ ਅੱਗੇ ਨਿਕਲ ਕੇ ਆ ਰਹੇ ਨੇ।
ਭਾਸਕਰ ਸਾਹਿਬ, ਕੀ ਹੁਣ ਇਹ ਜ਼ਰੂਰੀ ਨਹੀਂ ਹੋ ਗਿਆ congress ਲਈ ਵੀ ਕਿ ਉਹ ਤੁਰੰਤ ਘੱਟੋ ਘੱਟ ਜਿਹੜੇ ਆਪਣੇ ਕੈਂਡੀਡੇਟ ਨੇ, ਸਿਟਿੰਗ ਨੇ, ਉਹਨਾਂ ਨੂੰ ਵੀ ਟਿਕਟਾਂ ਦੇ ਦੇ ਤਾਂ ਕਿ ਤਾਂ ਕਿ ਸਿਟਿੰਗ ਮੈਂਬਰ ਪਾਰਲੀਮੈਂਟ ਨਾ ਤਿੜਕ ਜਾਣ? ਹੁਣ ਜੇ congress ਪਾਰਟੀ ਸਿਟਿੰਗ ਮੈਂਬਰ ਪਾਰਲੀਮੈਂਟਾਂ ਨੂੰ ਵੀ ਟਿਕਟ ਨਹੀਂ ਦੇ ਰਹੀ, ਡਰ congress ਪਾਰਟੀ ਨੂੰ ਕਿਸੇ ਤਰ੍ਹਾਂ ਦਾ?
ਦੇਖੋ, ਹੁਣ ਡਿੰਪਾ ਉਹਨਾਂ ਦਾ ਮੈਂ ਬਿਆਨ ਸੁਣ ਰਿਹਾ ਸੀਗਾ ਥੋੜੀ ਦੇਰ ਪਹਿਲੇ ਹੀ, ਟੀਵੀ ਦੇ ਵਿੱਚ ਆ ਰਿਹਾ ਸੀਗਾ ਕਿ ਉਹ ਕਹਿੰਦੇ ਮੈਂ ਆਪਣੀ ਪਾਰਟੀ ਨੂੰ ਨਹੀਂ ਛੱਡਾਂਗਾ ਔਰ ਮੈਨੂੰ ਟਿਕਟ ਮਿਲੇ ਨਾ ਮਿਲੇ, ਮੈਂ congress ਦੇ ਵਿੱਚ ਹਾਂ ਤੇ congress ਦੇ ਵਿੱਚ ਰਵਾਂਗਾ। ਔਰ ਇਹ ਗੱਲ ਉਹ ਤਦ ਕਰ ਰਹੇ ਨੇ ਜਦ ਉਹਨਾਂ ਦੇ ਬਾਰੇ 'ਚ ਇਹ ਗੱਲ ਚੱਲਦੀ ਸੀ ਵੀ ਇਹ ਫਲਾਣੀ ਪਾਰਟੀ ਜੁਆਇਨ ਕਰ ਸਕਦੇ ਨੇ ਔਰ ਇਹ ਫਲਾਣੀ ਪਾਰਟੀ ਦੇ ਵਿੱਚ ਜਾਣ ਦੀ ਤਿਆਰੀ ਕਰ ਰਹੇ ਨੇ। ਕਈ ਵਾਰ ਤੁਹਾਨੂੰ ਬਹੁਤਾ ਉੱਥੇ ਰਿਸਪੌਂਸ ਚੰਗਾ ਨਾ ਮਿਲੇ ਨਾ, ਤੇ ਫਿਰ ਇਹੀ ਬਿਆਨ ਆਖਰੀ ਇੱਕ ਬਿਆਨ ਹੁੰਦਾ ਹੈ ਕਿ ਜੀ ਮੈਂ ਜਿੱਥੇ ਹੈਗਾ ਮੈਂ ਉੱਥੇ ਹੀ ਰਵਾਂਗਾ, ਮੇਰੀ ਪਾਰਟੀ ਮੈਨੂੰ ਟਿਕਟ ਨਾ ਵੀ ਦੇ ਤਾਂ ਵੀ ਮੈਂ ਪਾਰਟੀ ਦੇ ਵਿੱਚ ਰਵਾਂਗਾ। ਘੱਟ ਤੋਂ ਘੱਟ ਜਿਸ ਪਾਰਟੀ ਦੇ ਵਿੱਚ ਤੁਸੀਂ ਹੈਗੇ ਹੋ ਉਹਦੀ ਤੇ ਕੋਈ ਸਹਾਨੁਭੂਤੀ ਜੀ ਲੈ ਲਓ ਜਾਂ ਫਿਰ ਟਿਕਟ ਮਿਲ ਜਾਏ ਤੁਹਾਨੂੰ। ਯਾਨੀ ਜਿਹੜੀ ਪੋਲਿਟਿਕਸ ਹੈ ਉਹ politics is a game of opportunity. ਉਸ ਉਸ ਓਪਰਚੁਨਿਟੀ ਨੂੰ ਤੁਸੀਂ ਆਪਣੇ ਵਾਸਤੇ ਕਿਹੜੀ ਪੋਲੀਟੀਕਲ ਪਾਰਟੀ ਦੇ ਵਿੱਚ ਲੱਭ ਰਹੇ ਹੋ, ਦੇਖ ਰਹੇ ਹੋ, ਉਹਦੇ ਹਿਸਾਬ ਨਾਲ ਤੁਸੀਂ ਐਕਸ਼ਨ ਲੈ ਰਹੇ ਹੋ। ਤੇ ਇਸ ਕਰਕੇ ਕਿਸੇ ਵੀ ਪੋਲੀਟੀਕਲ ਜਾਂ ਪੋਲੀਟੀਸ਼ੀਅਨਸ ਦਾ ਰੂਲ ਆਊਟ ਨਹੀਂ ਕਰ ਸਕਦੇ ਤੁਸੀਂ ਕਿ ਕੱਲ ਨੂੰ ਉਹਦਾ ਕੀ ਸਟੈਪ ਹੋਏਗਾ। ਉਹ ਆਪਣੀ ਕਨਵੀਨੀਅੰਸ ਦੇ ਹਿਸਾਬ ਨਾਲ ਆਪਣਾ ਸਟੈਪ ਲੈਣਾ, ਉਹਦੀ ਕਨਵੀਨੀਅੰਸ ਨੂੰ ਲੋਕ ਕਿੱਦਾਂ ਦੇਖਦੇ ਨੇ ਜਾਂ ਲੋਕ ਕਿੰਨਾ ਕੁ ਵੱਡਾ ਹੁੰਗਾਰਾ ਦਿੰਦੇ ਨੇ, ਇਸ ਗੱਲ ਨੂੰ ਦੇਖਦੇ ਹੋਏ ਹੀ ਕੋਈ ਵੀ ਫੈਸਲਾ ਲੋਕ ਲੈਂਦੇ ਨੇ ਔਰ ਉਸ ਗੱਲ ਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਪੋਲੀਟੀਸ਼ੀਅਨ ਵੀ ਕੋਈ ਫੈਸਲਾ ਲੈਂਦੇ ਨੇ।
ਭਾਸਕਰ ਸਾਹਿਬ, congress ਦਾ ਸੰਗਠਨ ਦਾਅਵਾ ਕਰ ਰਿਹਾ ਸੀ delhi 'ਚ ਵੀ ਅਸੀਂ ਸਮਝੌਤਾ ਨਹੀਂ ਕਰਨਾ ਆਪ ਨਾਲ, ਅਸੀਂ ਇਕੱਲੇ ਲੜਾਂਗੇ, ਅਸੀਂ ਤਕੜੇ ਹਾਂ।
ਹੁਣ congress ਦਾ ਸੰਗਠਨ ਅਗਰ ਖੁਦ ਨਾਮ ਹੀ ਨਹੀਂ ਤੈਅ ਕਰ ਪਾ ਰਿਹਾ, ਤੇ ਕੀ congress ਦੇ ਸੰਗਠਨ 'ਚ ਐਡੀ ਤਾਕਤ ਨਹੀਂ, ਜਾਂ congress ਦਾ ਸੰਗਠਨ ਹਵਾ ਹਵਾਈ ਗੱਲ ਕਰ ਗਿਆ ਵੀ ਅਸੀਂ ਇਕੱਲੇ ਲੜਨੀ ਹੈ, ਅਸੀਂ aam aadmi ਪਾਰਟੀ ਨਾਲ ਮਿਲ ਕੇ ਨਹੀਂ ਲੜਨਾ, ਜਾਂ congress ਦਾ ਸੰਗਠਨ ਆਪਣੇ ਪੱਧਰ ਤੇ ਸਤਾਈ ਦਾ ਟੀਚਾ ਰੱਖੀ ਬੈਠਾ ਕਿ ਚੌਵੀ 'ਚ ਜੋ ਹੋਵੇ ਹੋਵੇ, ਅਸੀਂ ਤਾਂ ਸਤਾਈ ਦਾ ਟੀਚਾ ਰੱਖੀਏ? ਹਾਈ ਕਮਾਂਡ ਦੀ ਨਜ਼ਰ 'ਚ congress ਦੇ ਸੰਗਠਨ ਦੀ ਕਾਬਲੀਅਤ ਜਾਂ ਕਮਜ਼ੋਰੀ ਉਜਾਗਰ ਹੋ ਚੁੱਕੀ ਹੈ ਹੁਣ ਤੱਕ?
ਸਾਰੀ ਪੋਲੀਟੀਕਲ ਪਾਰਟੀਆਂ ਅੱਜ ਸਤਾਈ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਦੋ ਹਜ਼ਾਰ ਚੌਵੀ ਦੀ ਲੋਕ ਲੋਕ ਸਭਾ ਦੀ ਚੋਣਾਂ ਲੜ ਰਹੀਆਂ। ਅਸੀਂ ਦੋ ਤਿੰਨ ਪਾਰਟੀਆਂ ਦਾ ਜ਼ਿਕਰ ਤੇ ਕਰ ਚੁੱਕੇ ਹਾਂ। ਜੇ ਅਕਾਲੀ ਦਲ ਦੀ ਗੱਲ ਕਰੀਏ, ਉਹਨਾਂ ਨੇ ਅਗਰ bjp ਦੇ ਨਾਲ ਅਲਾਈਅੰਸ ਨਹੀਂ ਹੋਇਆ ਜਾਂ ਨਹੀਂ ਕੀਤਾ, ਉਹਦੀ ਵਜ੍ਹਾ ਹੈ ਦੋ ਹਜ਼ਾਰ ਸਤਾਈ। ਜੇ aam aadmi ਪਾਰਟੀ ਇਹਨਾਂ ਤੇਰਾਂ ਸੀਟਾਂ ਦੇ ਉੱਤੇ ਮੰਤਰੀ ਉਤਾਰ ਕੇ ਕਿਸੇ ਵੀ ਨਾ ਕਿਸੇ ਤਰੀਕੇ ਨਾਲ ਹਾਈ ਪ੍ਰੋਫਾਈਲ ਲੜਾਈ ਬਣਨਾ ਚਾਹੁੰਦੀ ਹੈ, ਉਹਨਾਂ ਦਾ ਵੀ ਟੀਚਾ ਹੈਗਾ ਦੋ ਹਜ਼ਾਰ ਸਤਾਈ। ਔਰ ਇਸ ਇਲੈਕਸ਼ਨ ਤੋਂ ਬਾਅਦ punjab ਦੇ ਵਿੱਚ ਕੋਈ ਪੋਲੀਟੀਕਲ ਉਥਲ-ਪੁਥਲ ਹੋ ਸਕਦੀ ਹੈ, ਇਹਨੂੰ ਵੀ ਰੂਲ ਆਊਟ ਨਹੀਂ ਕੀਤਾ ਜਾ ਸਕਦਾ। ਜੇ bjp ਦੀ ਕੁਝ ਸੀਟਾਂ ਜ਼ਿਆਦਾ ਆ ਜਾਂਦੀ ਹੈ ਜਾਂ ਉਹ ਚਾਰ ਪੰਜ ਸੀਟਾਂ ਦੇ ਉੱਤੇ ਜਿੱਤ ਪ੍ਰਾਪਤ ਕਰ ਲੈਂਦੀ ਹੈ, ਹਾਲਾਂਕਿ ਉਹਦੇ ਤੇ ਹੁਣ ਇਲੈਕਸ਼ਨ ਦਾ ਰਿਜ਼ਲਟ ਤੇ ਪਤਾ ਲੱਗੇਗਾ, ਪਰ ਪੋਲੀਟੀਕਲ ਸਿਚੁਏਸ਼ਨ ਬੜੀ ਇੱਕ ਅਨਸਰਟਨ ਜਿਹੀ ਹੋ ਗਈ ਹੈ, ਉਹ ਵੀ ਬਾਨਵੇਂ ਐਮਐਲਏਆਂ ਦੀ ਸਰਕਾਰ ਦੇ ਬਾਵਜੂਦ, ਕਿਉਂਕਿ ਗੱਲਾਂ ਤੇ ਇਹ ਬਹੁਤ ਟਾਈਮ ਤੋਂ ਚੱਲ ਰਹੀ ਹੈ। ਹੁਣ ਸਾਰੀ ਪੋਲੀਟੀਕਲ ਪਾਰਟੀਆਂ, ਹੁਣ ਤੁਸੀਂ ਮੈਨੂੰ ਪੁੱਛਿਆ ਸਵਾਲ ਕਿ ਵੀ congress ਹਜੇ ਤੱਕ ਆਪਣੀ ਟਿਕਟ ਅਨਾਉਂਸ ਕਿਉਂ ਨਹੀਂ ਕਰ ਪਾਈ। ਕਈ ਵਾਰ ਹੁੰਦਾ ਹੈ ਵੀ ਤੁਸੀਂ ਕਿਸੇ ਦੀ ਟਿਕਟ ਅਨਾਉਂਸ ਕਰ ਦਿਓ ਔਰ ਉਸ ਤੋਂ ਬਾਅਦ ਉਹ ਦੂਜੀ ਪਾਰਟੀ ਦੇ ਵਿੱਚ ਛਾਲ ਮਾਰਦੇ ਤੇ ਬੇਇੱਜ਼ਤੀ ਤੇ ਐਮਬੈਰਸਮੈਂਟ ਪਾਰਟੀ ਨੂੰ ਬਹੁਤ ਜ਼ਿਆਦਾ ਹੁੰਦਾ ਹੈ। ਇਸ ਕਰਕੇ ਤਕਰੀਬਨ ਸਾਰੀ ਪੋਲੀਟੀਕਲ ਪਾਰਟੀਆਂ ਇਹੀ ਚੀਜ਼ ਦੇਖ ਰਹੀ ਹੈ ਵੀ ਜਿੱਥੇ ਛਾਲ ਜਿਹਨੇ ਮਾਰਨੀ ਹੈ ਮਾਰ ਲੇ। ਲਾਸਟ ਕਾਲ ਤਕਰੀਬਨ ਸਾਰੀ ਪੋਲੀਟੀਕਲ ਪਾਰਟੀਆਂ ਦੀ ਹੈਗੀ ਹੈ ਔਰ ਉਹਦੇ ਬਾਅਦ ਕੋਈ ਐਦਾਂ ਦਾ ਫੈਸਲਾ ਲਿਆ ਜਾਏ ਜਿਹਦੇ ਕਰਕੇ ਉਸ ਸੀਟ ਦੇ ਉੱਤੇ ਜਿੱਥੇ ਕੋਈ ਕੈਂਡੀਡੇਟ ਭੱਜ ਗਿਆ ਤੇ ਉਹਦੀ ਥਾਂ ਦੇ ਉੱਤੇ ਮਜ਼ਬੂਤ ਉਮੀਦਵਾਰ ਉਠਾਇਆ ਜਾਏ। ਜਿਸ ਤਰੀਕੇ ਨਾਲ ਅਸੀਂ ਪਹਿਲੇ ਵੀ ਕਹਿ ਚੁੱਕੇ ਹਾਂ ਕਿ ਅਨਾਉਂਸਮੈਂਟ ਤੋਂ ਬਾਅਦ ਅਗਰ ਕੋਈ ਕੈਂਡੀਡੇਟ ਆਪਣੀ ਪਾਰਟੀ ਚੇਂਜ ਕਰਦਾ ਹੈ ਤੇ ਉਸ ਪਾਰਟੀ ਨੂੰ ਬਹੁਤ ਜ਼ਬਰਦਸਤ ਐਮਬੈਰਸਮੈਂਟ ਹੁੰਦੀ ਹੈ, ਉਹ ਬੈਟਲ ਸ਼ੁਰੂ ਹੋਣ ਤੋਂ ਪਹਿਲੇ ਹੀ ਹਾਰੀ ਹੋਈ ਮਹਿਸੂਸ ਕਰਦੀ ਹੈ ਉਹ ਪੋਲੀਟੀਕਲ ਪਾਰਟੀ, ਜਦ ਤੁਹਾਨੂੰ ਆਪਣਾ ਘੁੜਸਵਾਰ ਦੁਬਾਰਾ ਉਸ ਮੈਚ ਦੇ ਦੌਰਾਨ ਚੇਂਜ ਕਰਨਾ ਪਏ। ਯਾਨੀ ਇਹ ਸਾਰੀ ਗੱਲਾਂ ਹੈਗੀਆਂ ਔਰ ਪੋਲਿਟਿਕਸ ਦੇ ਵਿੱਚ ਕਿਸੇ ਵੀ ਸੰਭਾਵਨਾਵਾਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਅਸੀਂ ਬਾਰ-ਬਾਰ ਇਹ ਗੱਲ ਰਿਪੀਟ ਕਰਦੇ ਹਾਂ ਔਰ ਕਿਉਂਕਿ ਇਹ ਗੱਲ ਸਹੀ ਵੀ ਹੈ।
ਔਰ ਜੇ ਅਕਾਲੀ ਬੀਜੇ bjp ਗੱਠਜੋੜ ਦੀ ਸੰਭਾਵਨਾ ਖਤਮ ਹੋਣ ਤੋਂ ਬਾਅਦ ਅਕਾਲੀ ਬੀਐਸਪੀ ਬੀਐਸਪੀ ਗੱਠਜੋੜ ਦੀ ਸੰਭਾਵਨਾ ਤੇ ਦੁਬਾਰਾ ਗੱਲ ਕਰੀਏ ਤੇ ਕਿਸ ਤਰ੍ਹਾਂ ਦੀ ਕੋਸ਼ਿਸ਼ ਆਰੰਭ ਹੋਈ ਹੈ ਜਾਂ ਹੋ ਸਕਦੀ ਹੈ? ਇਸ ਗੱਠਜੋੜ ਦੇ ਨਾਲ ਕੀ ਅਕਾਲੀ ਦਲ ਦੁਬਾਰਾ ਸੰਭਵ ਕਰ ਸਕੇਗਾ? bjp ਨਾਲ ਜਿਹੜਾ ਗੱਠਜੋੜ ਨਾ ਹੋਣ ਤੋਂ ਬਾਅਦ, ਬੀਐਸਪੀ ਨਾਲ ਗੱਠਜੋੜ ਟੁੱਟਣ ਤੋਂ ਬਾਅਦ ਜਿਹੜਾ ਘਾਟਾ ਸੀ ਉਹਦੀ ਪੂਰਤੀ ਕਰ ਸਕੇਗਾ? ਕਿਉਂਕਿ ਜਦੋਂ ਅਕਾਲੀ bjp ਗੱਠਜੋੜ ਸੀ, ਅਕਾਲੀ ਔਰ ਬਸਪਾ ਦਾ ਗੱਠਜੋੜ ਸੀ punjab 'ਚ, ਤੇ ਬਸਪਾ ਵੀ ਇੱਕ ਸੀਟ ਜਿੱਤੀ ਐਤਕੀ, ਬਸਪਾ ਵੀ ਵਿਧਾਨ ਸਭਾ 'ਚ।
ਵੇਖੋ, ਸੀਟਾਂ ਤੇ ਜਿੱਤੀ ਸੀਗੀ ਔਰ ਅਕਾਲੀ ਦਲ ਔਰ bjp ਦਾ, ਬੀਐਸਪੀ ਦਾ ਅਲਾਇੰਸ ਉੱਨੀ ਸੌ ਛਿਆਨਵੇਂ ਤੋਂ ਪਹਿਲੇ ਬਹੁਤ ਵਧੀਆ ਚੱਲ ਰਿਹਾ ਸੀ, ਇਹ ਪੰਜਾਬ ਨੇ ਵਿਟਨੈਸ ਕੀਤਾ। ਪਰ ਜਿਸ ਤਰੀਕੇ ਨਾਲ ਅਕਾਲੀ ਦਲ ਬਹੁਜਨ ਸਮਾਜ ਪਾਰਟੀ ਦੇ ਨਾਲ ਆਪਣੇ ਰਿਸ਼ਤਿਆਂ ਨੂੰ ਲੈ ਕੇ ਕਦੀ ਸੀਰੀਅਸ ਨਹੀਂ ਹੁੰਦਾ, ਔਰ ਇਹ ਅਲਾਇੰਸ ਤੇ ਇਦਾਂ ਦਾ ਹੁੰਦਾ ਜਿੱਦਾਂ ਕੋਈ ਆਈਸਕ੍ਰੀਮ ਦੀ ਏਜੰਸੀ ਖਰੀਦੀ ਜਾਂਦੀ ਹੈ ਨਾ, ਡਿਸਟ੍ਰੀਬਿਊਸ਼ਨ ਫਰੈਂਚਾਈਜ਼ੀ ਲੈਂਦੇ ਆ, ਉੱਦਾਂ ਦਾ ਕੰਮ ਹੁਣ ਅਕਾਲੀ ਦਲ ਕਰ ਰਿਹਾ। ਇੱਕ ਵਾਰ ਫੇਰ ਟੁੱਟਦੀ ਕਦਾਰ ਦੇ ਉੱਤੇ, ਕਦਾਰ ਕੀ ਵੀ ਟੁੱਟ ਹੀ ਗਿਆ ਅਲਾਇੰਸ। ਹੁਣ ਉਹ ਜਿਸ ਤਰ੍ਹਾਂ ਅਸੀਂ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਵੀ ਕਿਹਾ ਸੀਗਾ ਵੀ ਹੋ ਸਕਦਾ ਹੈ ਸੁਖਬੀਰ ਸਿੰਘ badal ਉਹਨਾਂ ਲਖਨਊ ਵਾਲੀ ਗੱਡੀ 'ਚ ਚੜ੍ਹ ਜਾਣ ਤੇ ਉੱਥੇ ਮਿਠਾਈ ਦਾ ਡੱਬਾ ਲੈ ਕੇ ਮਾਇਆਵਤੀ ਜੀ ਨੂੰ ਮਨਾਉਣ ਦੀ ਕੋਸ਼ਿਸ਼ ਕਰਨ। ਔਰ ਗੜੀ ਸਾਹਿਬ ਵੀ ਇਹੀ ਕਹਿ ਰਹੇ ਨੇ ਕਿ ਵੀ ਸਾਨੂੰ ਨਹੀਂ ਪਤਾ, ਸਾਡਾ ਅਲਾਇੰਸ ਹੋ ਸਕਦਾ ਜੇ ਭੈਣ ਜੀ ਕਹਿ ਦੇਣ ਤੇ ਸਾਡਾ ਅਲਾਇੰਸ ਹੋ ਜਾਊਗਾ। ਹੁਣ ਭੈਣ ਜੀ ਕਿਉਂ ਕਹਿਣਗੇ? ਜਦ ਤੱਕ ਸੁਖਬੀਰ ਸਿੰਘ badal ਉਹਨਾਂ ਭੈਣ ਜੀ ਨੂੰ ਨਹੀਂ ਮਿਲਣਗੇ ਔਰ ਉਹਨਾਂ ਨੂੰ ਰਿਕੁਐਸਟ ਨਹੀਂ ਕਰਨਗੇ ਜਾਂ ਫਿਰ ਕੋਈ ਗੱਲ ਮਨਵਾ ਨਹੀਂ ਲੈਂਦੇ, ਕਿਉਂਕਿ ਹਜੇ ਤੱਕ ਦਾ ਰਿਕਾਰਡ ਤੇ ਇਹ ਵੇ ਕਿ ਜਦ ਵੀ ਬਹੁਜਨ ਪਾਰਟੀ, ਬਹੁਜਨ ਸਮਾਜ ਪਾਰਟੀ ਔਰ ਅਕਾਲੀ ਦਲ ਦਾ ਅਲਾਇੰਸ ਟੁੱਟ ਜਾਂਦਾ, ਉਸ ਤੋਂ ਬਾਅਦ ਇੱਕ ਗੇੜਾ ਹੀ ਚਾਹੀਦਾ ਹੁੰਦਾ ਸੁਖਬੀਰ ਸਿੰਘ badal ਉਹਨਾਂ ਦਾ ਕੁਮਾਰੀ ਮਾਇਆਵਤੀ ਉਹਨਾਂ ਨੂੰ ਮਿਲਣ ਦਾ, ਉਸ ਤੋਂ ਬਾਅਦ ਅਲਾਇੰਸ ਫੇਰ ਜਿੰਦਾ ਦਿਖਾਈ ਦਿੰਦਾ ਪੰਜਾਬ ਦੇ ਵਿੱਚ। ਪਰ ਕਿੰਨਾ ਕੁ ਜਿੰਦਾ ਹੁੰਦਾ ਉਹ ਤੁਸੀਂ ਇਲੈਕਸ਼ਨ ਦੇ ਰਿਜ਼ਲਟ ਤੋਂ ਬਾਅਦ ਹੀ ਤੁਹਾਨੂੰ ਪਤਾ ਲੱਗੂਗਾ।
ਬਿਲਕੁਲ ਠੀਕ ਹੈ। ਅਕਾਲੀ ਦਲ ਦੇ ਪੱਖੋਂ ਅਕਾਲੀ ਦਲ ਚਾਹੇਗਾ ਕਿ ਬੀਬੀ ਮਾਇਆਵਤੀ ਨੂੰ ਮਨਾਇਆ ਜਾਵੇ, ਉਹਦੇ ਨਾਲ ਬਸਪਾ ਦਾ ਵੀ ਫਾਇਦਾ ਕਿਸ ਰੂਪ 'ਚ ਹੈ ਔਰ ਅਕਾਲੀ ਦਲ ਫਾਇਦਾ ਕਿਸ ਰੂਪ 'ਚ ਦੇਖ ਰਿਹਾ?
ਹਜੇ ਤੱਕ ਤੇ ਅਕਾਲੀ ਦਲ ਮਾਇਆਵਤੀ ਨੂੰ ਮਨਾਉਣ ਦੀ ਐਕਸਰਸਾਈਜ਼ ਨੂੰ ਬੜੀ ਇੱਕ ਫੋਰ ਗ੍ਰਾਂਟਡਲੀ ਨਹੀਂ ਲੈਂਦੇ ਕਿ ਬਈ ਆਹ ਤੇ ਆਪਾਂ ਮਨਾ ਹੀ ਲਵਾਂਗੇ। ਹੁਣ ਕਈ ਵਾਰ ਜਦ ਮਾਇਆਵਤੀ ਜੀ ਵੀ ਇਸ ਗੱਲ ਤੋਂ ਨਾ ਮੰਨੇ ਤੇ ਫਿਰ ਅਕਾਲੀ ਦਲ ਵਾਸਤੇ ਬੜੀ ਇੱਕ ਸਿਚੁਏਸ਼ਨ ਖਰਾਬ ਹੋ ਜਾਏਗੀ। ਪਰ ਜਿੱਥੇ ਤੱਕ ਅਕਾਲੀ ਲੀਡਰਸ਼ਿਪ ਦੀ ਗੱਲ ਹੈਗੀ ਹੈ, ਉਹਨਾਂ ਨੂੰ ਪਤਾ ਹੈ ਕਿ ਮਾਇਆਵਤੀ ਉਹਨਾਂ ਨੂੰ ਕਿੱਦਾਂ ਮਨਾਉਣਾ ਹੈ, ਔਰ ਉਸ ਕਰਕੇ ਜਿਸ ਤਰ੍ਹਾਂ ਇੱਕ ਟ੍ਰਿਪ ਜਾਣ ਦੀ ਗੱਲ ਹੈਗੀ ਹੈ ਉਹਨਾਂ ਦੀ, ਮਾਇਆਵਤੀ ਉਹਨਾਂ ਦੇ ਘਰ ਜਾ ਕੇ, ਫਿਰ ਉਸ ਤੋਂ ਬਾਅਦ ਮਾਇਆਵਤੀ ਉਹਨਾਂ ਉਸ ਘਰ ਦੇ ਬਾਹਰ ਆ ਕੇ ਅਨਾਉਂਸਮੈਂਟ ਕਈ ਵਾਰ ਕਰਦੀ ਹੋਈ ਦੇਖੀ ਜਾ ਸਕਦੀ ਹੈ ਕਿ ਵੀ ਆਹ ਹੁਣ ਪੰਜਾਬ ਦੇ ਵਿੱਚ ਸਾਡਾ ਅਲਾਇੰਸ ਪੱਕਾ, ਕਿਉਂਕਿ ਗੜੀ ਸਾਹਿਬ ਤੇ ਇੰਨੇ ਐਕਸਾਈਟਡ ਹੋ ਗਏ ਸੀ ਜਦ ਪਿਛਲੀ ਵਾਰ ਮਾਇਆਵਤੀ ਉਹਨਾਂ ਨੂੰ ਮਿਲਣ ਤੋਂ ਬਾਅਦ ਅਨਾਉਂਸਮੈਂਟ ਹੋਈ ਸੀ ਕਿ ਵੀ ਇਹ ਹੁਣ ਵਾਸਤੇ ਨਹੀਂ, ਹਮੇਸ਼ਾ ਵਾਸਤੇ ਸਾਡਾ ਅਲਾਇੰਸ ਪੱਕਾ ਹੋ ਗਿਆ, ਔਰ ਉਸ ਤੋਂ ਦੋ ਮਹੀਨੇ ਬਾਅਦ ਫਿਰ ਇੱਕ ਵਾਰ ਟੁੱਟ ਗਿਆ, ਫਿਰ ਜੁੜ ਜਾਏਗਾ, ਫਿਰ ਨਹੀਂ ਟੁੱਟੇਗਾ, ਇਹਦੀ ਵੀ ਕੋਈ ਗਾਰੰਟੀ ਨਹੀਂ।
ਬਿਲਕੁਲ ਠੀਕ ਹੈ। ਅਗਰ ਅਕਾਲੀ ਬਸਪਾ ਗੱਠਜੋੜ ਅੱਜ ਹੁੰਦਾ ਹੈ, ਜਦੋਂ congress ਔਰ bjp ਅਲੱਗ-ਅਲੱਗ ਲੜ ਰਹੇ ਨੇ, ਕਿਉਂਕਿ ਜਦੋਂ ਅਸੀਂ ਸੰਗਰੂਰ ਜਦੋਂ ਅਸੀਂ ਜਲੰਧਰ ਦੀ ਜ਼ਿਮਨੀ ਚੋਣ ਦੀ ਗੱਲ ਕਰਦੇ ਹਾਂ, ਬਸਪਾ ਔਰ ਅਕਾਲੀ ਦਲ ਇਕੱਠੇ ਸੀ ਔਰ ਅਕਾਲੀ ਦਲ ਤੀਜੇ ਨੰਬਰ ਤੇ ਆਇਆ ਸੀ।
ਜੀ ਬਿਲਕੁਲ, ਅਕਾਲੀ ਦਲ ਦੇਖੋ ਇਹ ਜਿਹੜੀ ਨਵੀਂ ਸਿਚੁਏਸ਼ਨ ਜਾਂ ਨਵੇਂ ਸਮੀਕਰਨ ਨਿਕਲ ਕੇ ਆਇਆ ਨਾ, ਜਦ ਤੋਂ ਕੱਲ ਕੱਲ ਜਦ ਜਾਖੜ ਸਾਹਿਬ ਨੇ ਕਿਹਾ ਨਾ ਕਿ ਵੀ ਅਸੀਂ ਡਿਸੀਜਨ ਲਿੱਤਾ ਹੈ ਕਿ ਵੀ ਸਾਡਾ ਅਕਾਲੀ ਦਲ ਦੇ ਨਾਲ ਕੋਈ ਗਠਬੰਧਨ ਨਹੀਂ ਹੋਏਗਾ। ਹੁਣ ਅਕਾਲੀ ਦਲ ਨੂੰ ਆਪਣੀ ਹੋਂਦ ਬਚਾਉਣ ਵਾਸਤੇ ਜਦ ਫੋਰ ਕਾਰਨਰਡ ਕੰਟੈਸਟ ਹੁੰਦਾ ਨਾ, ਤੇ ਉਹਨਾਂ ਨੂੰ ਵੀ ਭਾਜਪਾ ਨੂੰ ਕ੍ਰਿਟਿਸਾਈਜ਼ ਕਰਨਾ ਪਏਗਾ ਅਕਾਲੀਆਂ ਨੂੰ। ਔਰ ਕਿਉਂਕਿ ਅਗਰ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਹੋਈ ਨਾ ਕਿ ਹਿਡਨ ਤਰੀਕੇ ਨਾਲ ਇਹਨਾਂ ਦਾ ਅਲਾਇੰਸ ਹੈ, ਉਸ ਇੰਪ੍ਰੈਸ਼ਨ ਨੂੰ ਵੀ ਲੋਕਾਂ ਦੇ ਮਨਾਂ ਦੇ ਵਿੱਚੋਂ ਕੱਢਣ ਵਾਸਤੇ ਬੜੀ ਇੱਕ ਮੁਸ਼ੱਕਤ ਕਰਨੀ ਪੈਣੀ ਹੈ ਅਕਾਲੀ ਦਲ ਨੂੰ। ਔਰ ਜੇ ਕਿਤੇ ਲੋਕਾਂ ਨੇ ਇਹ ਮਹਿਸੂਸ ਕਰ ਲਿਆ ਜਾਂ ਇਹ ਕੰਸੈਪਸ਼ਨ ਕਰ ਲਈ ਕਿ ਵੀ ਨਹੀਂ, ਇਹ ਤੇ ਉੱਦਾਂ ਉੱਤੋਂ ਉੱਤੋਂ ਅਲਾਇੰਸ ਨਹੀਂ ਹੈਗਾ, ਪਰ ਅੰਦਰ ਖਾਤੇ ਤੇ ਇਹਨਾਂ ਦਾ ਅਲਾਇੰਸ ਹੈਗਾ, ਇਹ ਮੈਨੂੰ ਲੱਗਦਾ ਅਕਾਲੀ ਦਲ ਨੂੰ ਹੋਰ ਜ਼ਿਆਦਾ ਭਾਰੀ ਪੈ ਸਕਦਾ ਹੈ। ਪਰ ਚਲੋ, ਇਲੈਕਸ਼ਨ ਦਾ ਦੌਰ ਹੈ, ਹੁਣ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਲੈਵਲ ਪਲੇਇੰਗ ਫੀਲਡ ਦੇ ਕੇ ਅੱਗੇ ਵਧਾਉਣ ਦੀ ਲੋੜ ਹੈ। ਹਜੇ ਤੇ ਫੀਲਡ ਹੀ ਸੈੱਟ ਹੋ ਰਹੀ ਹੈ, ਕਿਉਂਕਿ ਕੌਣ ਕਿਹੜਾ ਪਲੇਅਰ ਕਿਹੜੀ ਟੀਮ ਵਿੱਚ ਜਾਏਗਾ, ਇਹ ਵੀ ਚਾਰ ਪੰਜ ਸੱਤ ਦਿਨਾਂ ਦੇ ਵਿੱਚ ਮਤਲਬ ਤਕਰੀਬਨ ਫੈਸਲਾ ਹੋਏਗਾ। ਪਰ ਉਸ ਤੋਂ ਬਾਅਦ ਸਾਰੀ ਪਾਰਟੀਆਂ ਚਾਹਣਗੀਆਂ ਕਿ ਵੀ ਜ਼ਿਆਦਾ ਤੋਂ ਜ਼ਿਆਦਾ ਇਲੈਕਸ਼ਨ ਦੇ ਵਿੱਚ ਸੀਟਾਂ ਜਿੱਤਣ, ਪਰ ਜਿੱਤਦੀ ਕਿੰਨੀ ਹੈ ਉਹ ਇੱਕ ਜੂਨ ਨੂੰ ਹੀ ਪਤਾ ਲੱਗੂ, ਚਾਰ ਜੂਨ ਨੂੰ ਪਤਾ ਲੱਗੂ।
ਬਿਲਕੁਲ ਠੀਕ ਹੈ ਜੀ। ਸੋ ਸਾਰਿਆਂ ਦੀਆਂ ਜਿਹੜੀਆਂ ਸਥਿਤੀਆਂ ਨੇ ਪੋਲੀਟੀਕਲ ਪਾਰਟੀਆਂ ਦੀਆਂ, ਉਹਨਾਂ ਤੇ ਨਜ਼ਰ ਲਗਾਤਾਰ ਸਾਡੀ ਬਣੀ ਹੋਈ ਹੈ ਔਰ ਅੱਜ ਇਹ ਇੰਤਜ਼ਾਰ ਕਰਾਂਗੇ ਸ਼ਾਮ ਤੱਕ ਕਿ ਕੀ ਅੱਜ ਵੀ congress ਦੇ ਵਿੱਚ ਕੋਈ ਟੁੱਟ ਹੁੰਦੀ ਹੈ, ਕਿਉਂਕਿ ਅੱਜ, ਕੱਲ, ਪਰਸੋਂ ਜਿਹੜੇ ਅਗਲੇ ਤਿੰਨ ਦਿਨ ਨੇ ਉਹ ਬੜੇ ਅਹਿਮੀਅਤ ਵਾਲੇ ਨੇ। ਪਰ ਕੱਲ ਜਿਹੜੀ meeting ਵੀ ਹੈ bjp ਦੀ, ਜਾਂਦੇ ਜਾਂਦੇ ਇੱਕ ਵਾਰੀ ਉਸ meeting ਬਾਰੇ ਵੀ ਦੱਸ ਦਿਓ ਕਿ ਉਸ meeting ਤੋਂ ਬਾਅਦ ਕੋਈ ਸੂਚੀ ਜਾਰੀ ਹੋ ਸਕਦੀ ਉਮੀਦਵਾਰਾਂ ਦੀ। ਇਹਦਾ ਮਤਲਬ ਹੈ ਕੱਲ ਦੀ meeting ਤੋਂ ਪਹਿਲਾਂ ਪਹਿਲਾਂ ਜਿਹੜੇ ਹੋਰ ਸ਼ਾਮਲ ਹੋਣਾ ਚਾਹੁੰਦੇ ਨੇ ਉਹਨਾਂ ਨੂੰ ਖੁੱਲ੍ਹਾ ਸੱਦਾ ਹੋਊਗਾ ਵੀ ਆਜੋ ਭਾਈ।
ਵੈਸੇ ਵੈਸੇ ਕੱਲ ਦੇਰ ਸ਼ਾਮ ਨੂੰ ਜੋ bjp ਦੇ ਅੰਦਰੂਨੀ ਸੂਤਰ ਦੱਸਦੇ ਨੇ ਕਿ ਰੂਪਾਨੀ ਸਾਹਿਬ ਨੂੰ delhi ਬੁਲਾਇਆ ਗਿਆ ਸੀ, ਕੁਝ ਨਾਵਾਂ ਦੇ ਉੱਤੇ ਚਰਚਾ ਹੋਈ ਹੈ ਔਰ ਉਸ ਤੋਂ ਬਾਅਦ ਕੱਲ ਰੂਪਾਨੀ ਸਾਹਿਬ ਦੀ ਇਹ meeting punjab ਦੀ bjp ਦੀ ਲੀਡਰਸ਼ਿਪ ਨਾਲ, ਔਰ ਤਦ ਕੱਲ ਤੋਂ ਬਾਅਦ ਰਵੀਵਾਰ ਤੱਕ ਇੱਕ ਸਥਿਤੀ ਸਪਸ਼ਟ ਹੋਣ ਵਾਲੀ ਹੈ ਵੀ ਕੌਣ-ਕੌਣ ਛਾਲ ਮਾਰ ਕੇ ਆ ਰਿਹਾ ਤੇ ਕਿਹਨੂੰ ਟਿਕਟ ਦੇਣੀ ਹੈ। ਔਰ ਉਮੀਦ ਹੈ ਕਿ ਦੋ ਤਿੰਨ ਦਿਨਾਂ ਦੇ ਵਿੱਚ, ਯਾਨੀ ਸੰਡੇ ਤੱਕ, bjp ਆਪਣੀ ਲਿਸਟ ਆਊਟ ਕਰ ਸਕਦੀ ਹੈ। ਔਰ ਅਕਾਲੀ ਦਲ ਦੀ ਵੀ ਇਦਾਂ ਦੀ ਹੀ ਸਥਿਤੀ ਹੈ। ਫਿਲਹਾਲ aam aadmi ਪਾਰਟੀ ਦੀ ਬਾਕੀ ਪੰਜ ਕੈਂਡੀਡੇਟਸ ਦੀ ਲਿਸਟ ਨੂੰ ਮੁੱਖ ਮੰਤਰੀ ਕਹਿ ਤੇ ਰਹੇ ਸੀ ਪੰਜਾਂ ਦਿਨਾਂ ਦੇ ਵਿੱਚ ਹੀ ਆਪਾਂ ਦੇ ਦਾਂਗੇ, ਪਰ ਉਹ kejariwal ਸਾਹਿਬ ਦੇ ਅਰੈਸਟ ਹੋਣ ਤੋਂ ਬਾਅਦ ਉਹ ਮਾਮਲਾ ਫਿਲਹਾਲ ਖਟਾਈ 'ਚ ਪੈਂਦਾ ਨਜ਼ਰ ਆਉਂਦਾ ਹੈ ਔਰ ਪੰਜ ਦਿਨ ਦੀ ਜਗ੍ਹਾ ਹੋ ਸਕਦਾ ਹੈ ਫਾਈਨਲ ਦੂਜੀ ਪਾਰਟੀਆਂ ਦੀ ਲਿਸਟ ਤੋਂ ਬਾਅਦ ਹੀ aam aadmi ਪਾਰਟੀ ਕੋਈ ਫਾਈਨਲ ਲਿਸਟ ਦੇ ਉੱਤੇ ਫੈਸਲਾ ਲਏ।
ਚਲੋ, ਬਹੁਤ ਬਹੁਤ ਧੰਨਵਾਦ ਰਜੀਵ ਭਾਸਕਰ ਜੀ। ਸੋ ਕੋਈ ਵੀ ਧਿਰ ਕੋਈ ਆਪਣੀ ਗੱਲ ਰੱਖਣੀ ਚਾਹਵੇ ਤੇ ਉਹਨਾਂ ਦੀ ਵੀ ਗੱਲ ਰੱਖਣ ਦੇ ਲਈ ਅਸੀਂ ਬਿਲਕੁਲ ਤਿਆਰ ਹਾਂ, ਅਸੀਂ ਖੁੱਲ੍ਹਾ ਸੱਦਾ ਦਿੰਦੇ ਹਾਂ। ਕੋਈ ਵੀ ਧਿਰ ਅਸਹਿਮਤ ਹੈ ਕਿਸੇ ਗੱਲ ਤੋਂ ਤੇ ਜ਼ਰੂਰ ਸਾਡੇ ਨਾਲ ਤੁਸੀਂ ਸਾਂਝੀ ਕਰੋ। ਅਗਲੇ ਪ੍ਰੋਗਰਾਮਾਂ 'ਚ ਅਸੀਂ ਤੁਹਾਡਾ ਪੱਖ ਵੀ ਬਕਾਇਦਾ ਰੱਖਾਂਗੇ। ਬਹੁਤ ਬਹੁਤ ਧੰਨਵਾਦ ਭਾਸਕਰ ਸਾਹਿਬ,
ਧੰਨਵਾਦ ਜੀ।
ਧੰਨਵਾਦ।